ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਪੂਰੇ ਸਫ਼ਰ ਦੇ ਵਿੱਚ ਕਿਵੇਂ ਆਪਾਂ ਸਫ਼ਰ ਦੀ ਸ਼ੁਰੂਆਤ ਕੀਤੀ ਤੇ ਕਿਵੇਂ ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ ਪਹੁੰਚੇ, ਇਸ ਸਫ਼ਰ ਦੇ ਵਿੱਚ ਸਾਡਾ ਕਿੰਨਾ ਖਰਚਾ ਆਇਆ ਤੇ ਕਿੰਨਾ ਸਾਡਾ ਤੇਲ ਲੱਗਿਆ ਮੋਟਰਸਾਈਕਲ ਦਾ ਤੇ ਬਾਕੀ ਸਾਡੇ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਉਹ ਸਾਰਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਤੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਦੋਂ ਵੀ ਤੁਸੀਂ ਹੇਮਕੁੰਟ ਸਾਹਿਬ ਜਾਓ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਇਹ ਸਫ਼ਰ ਅਸੀਂ ਸਪਲੈਂਡਰ ਪਲੱਸ ਬਾਈਕ 'ਤੇ ਕੀਤਾ ਸੀਗਾ ਤੇ ਇਸ ਸਫ਼ਰ ਦੀ ਸ਼ੁਰੂਆਤ ਅਸੀਂ ਸੰਗਰੂਰ ਤੋਂ ਕੀਤੀ ਸੀ ਤੇ ਅਸੀਂ ਜਿਹੜਾ ਪਹਿਲਾਂ ਤੇਲ ਪਵਾਇਆ, ਉਹਦੇ ਵਿੱਚ ਅਸੀਂ ਟੈਂਕੀ ਫੁੱਲ ਕਰਵਾ ਲਈ ਸੀ। ਵੈਸੇ ਕੁੱਲ ਜਿਹੜਾ ਸਾਡਾ ਤੇਲ ਲੱਗਿਆ ਹੈਗਾ, ਉਹ ਲਗਭਗ 2700 ਰੁਪਏ ਦਾ ਲੱਗਿਆ। ਵੈਸੇ ਜਿਹੜਾ ਸਾਡਾ ਸਫ਼ਰ ਸੀਗਾ ਹੇਮਕੁੰਟ ਸਾਹਿਬ ਤੱਕ ਦਾ ਹੀ ਸੀਗਾ, ਪਰ ਅਸੀਂ ਆਲੇ ਦੁਆਲੇ ਵੀ ਜਿਹੜੇ ਹੋਰ ਘੁੰਮਣ ਵਾਲੀਆਂ ਥਾਵਾਂ ਸੀ, ਜਿਵੇਂ ਬਦਰੀਨਾਥ ਹੋ ਗਿਆ ਤੇ ਮਾਨਾ ਵਿਲੇਜ, ਇੱਥੇ ਤੱਕ ਵੀ ਗਏ ਹਾਂ। ਇਹਨਾਂ ਸਾਰਿਆਂ ਨੂੰ ਮਿਲਾ ਕੇ ਵੀ ਜਿਹੜਾ ਟੋਟਲ ਤੇਲ ਦਾ ਖਰਚਾ 2700 ਰੁਪਏ ਆਇਆ ਸੀ। ਤੇ ਜਿਹੜਾ ਆਪਣਾ ਹੁਣ ਸਫ਼ਰ ਸ਼ੁਰੂ ਹੁੰਦਾ ਸੰਗਰੂਰ ਤੋਂ ਪਟਿਆਲਾ ਤੇ ਉਸ ਤੋਂ ਬਾਅਦ ਆਪਾਂ ਅੰਬਾਲਾ ਸ਼ਹਿਰ ਤੱਕ ਪਹੁੰਚ ਜਾਂਦੇ ਹਾਂ। ਪਟਿਆਲੇ ਤੋਂ ਅੰਬਾਲਾ ਜੇਕਰ ਆਪਾਂ ਰਾਜਪੁਰਾ ਥਰੂ ਹੋ ਕੇ ਜਾਂਦੇ ਹਾਂ ਤਾਂ ਆਪਾਂ ਨੂੰ ਜਿਹੜਾ ਸਫ਼ਰ ਕੁਝ ਜ਼ਿਆਦਾ ਪੈਂਦਾ, ਪਰ ਗੂਗਲ ਮੈਪ ਨੇ ਆਪਾਂ ਨੂੰ ਇੱਕ ਰਿਕਮੈਂਡੇਸ਼ਨ ਦਿੱਤੀ ਸੀਗੀ ਬਾਏ ਸਨੌਰ ਪਿੰਡ ਹੋ ਕੇ ਜਾਣ ਦੀ, ਤਾਂ ਆਪਾਂ ਉਹਨੂੰ ਲੈਣਾ ਬਿਹਤਰ ਸਮਝਿਆ ਤੇ ਉਹ ਸ਼ੋਰਟਕੱਟ ਦਾ ਆਪਾਂ ਵਰਤੋਂ ਕਰਕੇ ਆਪਣਾ ਜਿਹੜਾ ਸਫ਼ਰ ਹੈ ਲਗਭਗ 30 ਕੁ ਕਿਲੋਮੀਟਰ ਬਚ ਗਿਆ ਤੇ ਸੜਕ ਵੀ ਕਾਫੀ ਸਾਫ਼ ਸੁਥਰੀ ਸੀ ਤਾਂ ਆਪਾਂ ਪਟਿਆਲੇ ਤੋਂ ਸਨੌਰ ਹੁੰਦੇ ਹੋਏ ਅੰਬਾਲਾ ਸ਼ਹਿਰ ਤੱਕ ਆ ਪੁੱਜੇ ਤੇ ਬਹੁਤ ਵਧੀਆ ਸੜਕ ਸੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ। ਸਿੰਗਲ ਸੜਕ ਸੀ ਪਰ ਬਿਲਕੁਲ ਸਾਫ਼ ਸੁਥਰੀ ਸੜਕ ਬਣੀ ਹੋਈ ਸੀ ਤੇ ਆਪਣੀ ਬਾਈਕ ਬਿਲਕੁਲ ਵਧੀਆ 50-60 ਕਿਲੋਮੀਟਰ ਪਰ ਘੰਟੇ ਰਫ਼ਤਾਰ 'ਤੇ ਉੱਥੋਂ ਦੌੜ ਰਹੀ ਸੀ। ਕੁਝ ਜਿਹੜਾ ਆਪਣਾ ਸਫ਼ਰ ਸ਼ੁਰੂ ਕੀਤਾ ਆਪਾਂ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਕੀਤਾ ਸੀਗਾ ਤੇ ਕਾਫੀ ਜ਼ਿਆਦਾ ਗਰਮੀ ਸੀ ਉਸ ਟਾਈਮ ਦੇ ਵਿੱਚ। ਉਸ ਤੋਂ ਬਾਅਦ ਹੁਣ ਜਿਵੇਂ ਕਿ ਬਾਰਿਸ਼ਾਂ ਵੀ ਸ਼ੁਰੂ ਹੋ ਗਈਆਂ ਨੇਗੀਆਂ ਤੇ ਮੈਂ ਤੁਹਾਨੂੰ ਇਹੀ ਸਲਾਹ ਦਊਂਗਾ ਵੀ ਤੁਸੀਂ ਜਦੋਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਹੈ, ਜਾਂ ਤਾਂ ਮਈ ਦੇ ਮਹੀਨੇ ਦੇ ਸ਼ੁਰੂ ਦੇ ਵਿੱਚ ਹੀ ਜਦੋਂ ਗੁਰਦੁਆਰਾ ਸਾਹਿਬ ਖੋਲ੍ਹਿਆ ਜਾਂਦਾ, ਤੁਸੀਂ ਉਦੋਂ ਸ਼ੁਰੂ ਕਰੋ ਆਪਣੀ ਇਹ ਯਾਤਰਾ, ਜਾਂ ਫਿਰ ਤੁਸੀਂ ਜੂਨ ਦੇ ਸ਼ੁਰੂਆਤੀ 2-3 ਹਫ਼ਤਿਆਂ ਦੇ ਵਿੱਚ ਜਿਹੜੀ ਯਾਤਰਾ ਸੰਪੂਰਨ ਕਰ ਲਓ, ਕਿਉਂਕਿ ਜੂਨ ਦੇ ਆਖਰ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਆਉਣ ਲੱਗ ਜਾਂਦੇ ਆ ਤੇ ਕਾਫੀ ਸਮੱਸਿਆਵਾਂ ਵੀ ਹੋ ਜਾਂਦੀਆਂ ਨੇਗੀਆਂ, ਕਈ ਵਾਰ ਯਾਤਰਾ ਬੰਦ ਵੀ ਹੋ ਜਾਂਦੀ ਹੈ। ਤੇ ਜਾਂ ਫਿਰ ਤੁਸੀਂ ਸਤੰਬਰ ਦੇ ਮਹੀਨੇ ਦੇ ਵਿੱਚ ਜਾਂ ਅਕਤੂਬਰ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਨੂੰ ਬੰਦ ਕੀਤਾ ਜਾਂਦਾ, ਤੁਸੀਂ ਉਦੋਂ ਇਹ ਯਾਤਰਾ ਕਰ ਸਕਦੇ ਹੋ। ਇਸ ਟਾਈਮ ਆਪਾਂ ਕਾਫੀ ਸਫ਼ਰ ਕੰਪਲੀਟ ਕਰਕੇ ਅੰਬਾਲਾ ਸ਼ਹਿਰ ਦੇ ਵਿੱਚ ਆ ਪੁੱਜੇ ਸੀਗੇ। ਇਸ ਟਾਈਮ ਜਿਹੜੇ ਆਪਾਂ ਹਾਈਵੇ 'ਤੇ ਹੈ, NH 1 ਹੈ, ਇਹ ਜਿਹੜਾ ਅੱਗੇ ਜਾ ਕੇ ਦਿੱਲੀ ਨਾਲ ਕਨੈਕਟ ਹੋ ਜਾਂਦਾ ਤੇ ਆਪਾਂ ਇੱਥੋਂ ਹੁਣ ਅੱਗੇ ਜਾਵਾਂਗੇ ਸਹਾਰਨਪੁਰ, ਰੁੜਕੀ ਤੇ ਉਸ ਤੋਂ ਬਾਅਦ ਦੇ ਵਿੱਚ ਹਰਿਦੁਆਰ। ਤੇ ਇੱਕ ਦੇਹਰਾਦੂਨ ਦਾ ਰਸਤਾ ਵੀ ਹੈਗਾ, ਤੁਸੀਂ ਉਸ ਰਸਤੇ ਥਰੂ ਵੀ ਜਾ ਸਕਦੇ ਹੋ, ਪਰ ਸਾਰੇ ਦੇ ਸਾਰੇ ਰਸਤੇ ਜਾ ਕੇ ਹਰਿਦੁਆਰ ਦੇ ਨਾਲ ਹੀ ਕਨੈਕਟ ਹੁੰਦੇ ਆ ਤੇ ਉਸ ਤੋਂ ਬਾਅਦ ਰਿਸ਼ੀਕੇਸ਼ ਪੁੱਜਦੇ ਹਾਂ ਆਪਾਂ।
ਅਤੇ ਇਹ ਸਫ਼ਰ ਤੁਸੀਂ ਜਿੰਨਾ ਜਲਦੀ ਸਵੇਰੇ ਤੋਂ ਸਵੇਰੇ ਕਰਨ ਦੀ ਕੋਸ਼ਿਸ਼ ਕਰੋਗੇ, ਉਨਾ ਤੁਸੀਂ ਜਲਦੀ ਤੋਂ ਜਲਦੀ ਰਿਸ਼ੀਕੇਸ਼ ਤੱਕ ਪਹੁੰਚੋਗੇ। ਕੁਝ ਲੋਕ ਅੱਗੇ ਤੱਕ ਵੀ ਸਫ਼ਰ ਕਰ ਸਕਦੇ ਆ, ਆਪਣੇ ਕੈਪੇਬਿਲਿਟੀ ਦੇ ਹਿਸਾਬ ਨਾਲ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਗਰਮੀ ਦੇ ਮੌਸਮ 'ਚ ਗਏ ਸੀ, ਤਾਂ ਜਿਹੜੀ ਅਸੀਂ ਆਪਣਾ ਸਫ਼ਰ ਦਾ ਪਹਿਲਾ ਪੜਾਅ ਸੀਗਾ ਉਹ ਰਿਸ਼ੀਕੇਸ਼ ਤੱਕ ਦਾ ਹੀ ਸੋਚਿਆ ਸੀ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਰਿਸ਼ੀਕੇਸ਼, ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੈ। ਹੇਮਕੁੰਟ ਟਰਸਟ ਸਾਹਿਬ ਦੇ ਅੰਦਰ ਬਹੁਤ ਸਾਰੇ ਗੁਰਦੁਆਰੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਗੁਰਦੁਆਰਾ ਰਿਸ਼ੀਕੇਸ਼ ਬਹੁਤ ਵੱਡਾ ਗੁਰਦੁਆਰਾ, ਅਤੇ ਉੱਥੇ ਅਸੀਂ ਰਹਿਣ ਦੀ ਸਲਾਹ ਕੀਤੀ ਸੀ ਅਤੇ ਉੱਥੇ ਹੀ ਰੁਕੇ ਸੀ। ਇਸ ਟਾਈਮ ਆਪਾਂ ਹੁਣ ਸਹਾਰਨਪੁਰ ਰੁੜਕੀ ਵਾਲੇ ਹਾਈਵੇ 'ਤੇ ਜਾ ਰਹੇ ਹਾਂ ਅਤੇ ਕਾਫੀ ਵਧੀਆ ਰਫ਼ਤਾਰ ਨਾਲ ਜਿਹੜਾ ਸਫ਼ਰ ਸਾਡਾ ਸੁਖਾਵਾਂ ਲੰਘ ਰਿਹਾ ਸੀ। ਲਗਭਗ ਅਸੀਂ 100 ਤੋਂ 120 ਕਿਲੋਮੀਟਰ ਦਾ ਸਫ਼ਰ ਬਿਨਾਂ ਰੁਕੇ ਕੀਤਾ ਅਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਕੁਛ ਭੁੱਖ ਲੱਗੀ ਤਾਂ ਫਿਰ ਕੁਛ ਖਾਣ ਵਾਸਤੇ ਥੋੜ੍ਹਾ ਟਾਈਮ ਲਈ ਰੁਕ ਗਏ ਸੀਗੇ ਅਤੇ ਫਿਰ ਆਪਣਾ ਸਫ਼ਰ ਇੱਦਾਂ ਕੰਟੀਨਿਊ ਕੀਤਾ ਸੀਗਾ। ਅਤੇ ਜਿਵੇਂ ਅਸੀਂ ਸੋਚਿਆ ਸੀ, ਜੋ ਸਵੇਰੇ ਸਫ਼ਰ ਸ਼ੁਰੂ ਕੀਤਾ ਤਾਂ ਕਾਫੀ ਜ਼ਿਆਦਾ ਬਾਰਿਸ਼ ਹੋਈ ਸੀ ਇੱਕ ਦਿਨ ਪਹਿਲਾਂ, ਅਤੇ ਸਾਨੂੰ ਡਰ ਜਿਹਾ ਹੋ ਗਿਆ ਵੀ ਕਿਤੇ ਸਾਡਾ ਸਫ਼ਰ ਵਿੱਚ ਨਾ ਰਹਿ ਜਾਵੇ, ਪਰ ਪਰਮਾਤਮਾ ਦੀ ਮਿਹਰ ਨਾਲ ਅਗਲੇ ਦਿਨ ਬਿਲਕੁਲ ਸਾਫ਼ ਸੁਥਰਾ ਮੌਸਮ ਸੀ। ਅਤੇ ਰਾਸਤੇ ਦੇ ਵਿੱਚ ਅਸੀਂ ਕਈ ਥਾਵਾਂ 'ਤੇ ਇੱਦਾਂ ਦੇ ਧੂਣੇ ਦੇਖੇ ਅਤੇ ਇੱਥੇ ਸਾਨੂੰ ਪਤਾ ਚੱਲ ਗਿਆ ਵੀ ਹੁਣ ਹਰਿਦੁਆਰ ਕਾਫੀ ਕਰੀਬ ਆ ਚੁੱਕਿਆ, ਕਿਉਂਕਿ ਇੱਥੋਂ ਦੇ ਲੋਕ ਇੱਦਾਂ ਦੇ ਕਰਮ ਕਾਂਡਾਂ ਦੇ ਵਿੱਚ ਵਿਸ਼ਵਾਸ ਕਰਦੇ ਆ, ਧੂਣੇ ਵਗੈਰਾ ਬਾਲ ਕੇ ਇਹਨਾਂ ਨੂੰ ਇੱਦਾਂ ਵੀ ਕੋਈ ਸ਼ਕਤੀਆਂ ਵਗੈਰਾ ਦੀ ਪ੍ਰਾਪਤੀ ਹੁੰਦੀ ਹੈ। ਸੋ ਇਹਨਾਂ ਦਾ ਆਪਣਾ ਮੱਤ ਹੈ ਅਤੇ ਇਹ ਕਾਫੀ ਚੀਜ਼ਾਂ ਵੀ ਸਾਨੂੰ ਰਾਸਤੇ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਲਗਭਗ 170 ਕੁ ਕਿਲੋਮੀਟਰ ਦੇ ਸਫ਼ਰ ਤੋਂ ਬਾਅਦ ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲਿਆ ਗਾ ਅਤੇ ਸਾਡੇ ਅੰਦਰ ਇੱਦਾਂ ਦੀ ਵੀ ਕਿਉਰਿਓਸਿਟੀ ਪੈਦਾ, ਕਿਉਂਕਿ ਇਹ ਚੀਜ਼ਾਂ ਪਹਿਲੀ ਵਾਰ ਅਸੀਂ ਦੇਖੀਆਂ ਸੀਗੀਆਂ ਲਾਈਫ ਦੇ ਅੰਦਰ। ਅਤੇ ਇਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਆਪਾਂ ਦੇਖਿਆ ਥੋੜ੍ਹਾ ਜਿਹਾ, ਅਤੇ ਗਰਮੀ ਕਾਫੀ ਸੀ, ਕਿਉਂਕਿ ਇੰਨੀ ਗਰਮੀ 'ਚ ਆਪਾਂ ਨੂੰ ਨੋਰਮਲ ਖੜ੍ਹਨਾ ਔਖਾ ਹੁੰਦਾ, ਅਤੇ ਇਹਨਾਂ ਨੇ ਧੂਣੇ ਬਾਲੇ ਹੋਏ ਸੀ ਅਤੇ ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦੇ ਸੰਤ ਮਹਾਂਪੁਰਸ਼ ਸੀਗੇ ਉਹ ਭਗਤੀ ਵਗੈਰਾ ਕਰ ਰਹੇ ਸੀ, ਅਰਾਧਨਾ ਕਰ ਰਹੇ ਸੀ ਜਾਂ ਫਿਰ ਕੋਈ ਸ਼ਕਤੀਆਂ ਵਾਸਤੇ ਆਪਣਾ ਇਹ ਕਰਮਕਾਂਡ ਕਰ ਰਹੇ ਸੀ। ਅਤੇ ਉਸ ਤੋਂ ਬਾਅਦ ਆਪਾਂ ਆਪਣਾ ਸਫ਼ਰ ਪੂਰਾ ਕਰਕੇ ਰੁੜਕੀ, ਸਹਾਰਨਪੁਰ ਹੁੰਦੇ ਹੋਏ ਹਰਿਦੁਆਰ ਸ਼ਹਿਰ ਦੇ ਵਿੱਚ ਪਹੁੰਚ ਜਾਂਦੇ ਹਾਂ। ਅਤੇ ਹਰਿਦੁਆਰ ਸ਼ਹਿਰ ਦੇ ਵਿੱਚ ਅਸੀਂ ਜਦੋਂ ਪਹੁੰਚੇ ਸੀ ਤਾਂ ਬਿਲਕੁਲ ਰਸ਼ ਘੱਟ ਹੀ ਮਿਲਿਆ ਸਾਨੂੰ। ਜਿਵੇਂ ਕਿ ਅਸੀਂ ਪਹਿਲਾਂ ਸੁਣਿਆ ਸੀ ਵੀ ਹਰਿਦੁਆਰ ਦੇ ਵਿੱਚ ਕਾਫੀ ਜ਼ਿਆਦਾ ਰਸ਼ ਰਹਿੰਦਾ, ਪਰ ਇੱਦਾਂ ਦਾ ਕੁਛ ਨਹੀਂ ਮਿਲਿਆ ਸਾਨੂੰ, ਸਾਫ਼ ਸੁਥਰੀਆਂ ਸੜਕਾਂ ਮਿਲੀਆਂ ਨੇਗੀਆਂ। ਪਰ ਹਾਂ, ਅਸੀਂ ਸਫ਼ਰ ਥੋੜ੍ਹਾ ਜਿਹਾ ਜਲਦੀ ਸ਼ੁਰੂ ਕਰ ਲਿਆ ਸੀ, ਉਸ ਹਿਸਾਬ ਨਾਲ ਅਸੀਂ ਉਸ ਹਿਸਾਬ ਦੇ ਨਾਲ ਮਤਲਬ ਸ਼ਾਮ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ, ਕਿਉਂਕਿ ਹਜੇ ਦਫ਼ਤਰ ਵੀ ਬੰਦ ਹੁੰਦੇ ਆ ਅਤੇ ਲੋਕ ਵੀ ਘੱਟ ਹੁੰਦੇ ਆ। ਪਰ ਅੱਗੇ ਜਾ ਕੇ ਰਿਸ਼ੀਕੇਸ਼ ਦੇ ਵਿੱਚ ਸਾਨੂੰ ਕਾਫੀ ਵੱਡੇ ਜਾਮ ਮਿਲਿਆ, ਕਿਉਂਕਿ ਸ਼ਾਮ ਹੋ ਗਈ ਸੀ ਪਹੁੰਚਦੇ ਪਹੁੰਚਦੇ, ਅਤੇ ਅਸੀਂ ਹਰਿਦੁਆਰ ਵੀ ਰੁਕ ਗਏ ਸੀ, ਕਿਉਂਕਿ ਅਸੀਂ ਪਹਿਲੀ ਵਾਰ ਹਰਿਦੁਆਰ ਆਏ ਸੀ ਤਾਂ ਸਾਡਾ ਇੱਥੇ ਵੀ ਦੇਖਣ ਦਾ ਮਨ ਕੀਤਾ ਵੀ ਇੱਥੋਂ ਦੇ ਕੁਛ ਕੁ ਘਾਟ ਨੇ ਜਿਹੜੇ ਉਹਨਾਂ ਬਾਰੇ ਸੁਣਿਆ ਸੀਗਾ ਅਤੇ ਇੱਕ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਬਾਰੇ ਵੀ ਸੁਣਿਆ ਸੀਗਾ, ਤਾਂ ਸਾਡੇ ਅੰਦਰ ਵੀ ਇੱਛਾ ਸੀ ਵੀ ਉਸ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਜਾਇਆ, ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਹਰਿਦੁਆਰ ਦੇ ਵਿੱਚ, ਤਾਂ ਅਸੀਂ ਉੱਥੇ ਵੀ ਪਹੁੰਚੇ। ਤਾਂ ਇਸ ਟਾਈਮ ਜਿਹੜਾ ਅਸੀਂ ਸਫ਼ਰ ਕਰ ਰਹੇ ਸੀ ਹਰਿਦੁਆਰ ਦੇ ਬਿਲਕੁਲ ਕਰੀਬ ਹੀ ਪਹੁੰਚਣ ਵਾਲੇ ਹੈਗੇ ਅਤੇ ਰੋਡ ਬਿਲਕੁਲ ਸਾਫ਼ ਸੀਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ। ਪਹਿਲੀ ਵਾਰ ਜਿਹੜਾ ਅਸੀਂ ਮੋਟਰਸਾਈਕਲ ਇੰਨੀ ਦੂਰ ਲੈ ਕੇ ਆਏ ਸੀਗੇ ਅਤੇ ਲਗਭਗ 700 ਕਿਲੋਮੀਟਰ ਦੇ ਕਰੀਬ ਜਿਹੜਾ ਸਫ਼ਰ ਸੀ ਸਾਡਾ ਇੱਕ ਸਾਈਡ ਦਾ ਮੋਟਰਸਾਈਕਲ 'ਤੇ ਹੋ ਗਿਆ ਸੀਗਾ। ਜਦ ਅਸੀਂ ਘਰ ਆ ਕੇ ਮੋਟਰਸਾਈਕਲ ਚੈੱਕ ਕੀਤਾ ਤਾਂ ਮੀਟਰ ਪਹਿਲਾਂ ਚੈੱਕ ਕਰ ਲਿਆ ਸੀ, ਤਾਂ ਟੋਟਲ ਜਿਹੜਾ ਸਫ਼ਰ ਸਾਡਾ ਬਣਿਆ ਸੀਗਾ ਆਉਣ ਜਾਣ ਦਾ, ਆਲੇ ਦੁਆਲੇ ਦੀਆਂ ਜਗ੍ਹਾਵਾਂ ਮਿਲਾ ਕੇ, ਜਿਵੇਂ ਬਦਰੀਨਾਥ ਹੋ ਗਿਆ, ਮਾਨਾ ਵਿਲੇਜ ਹੋ ਗਿਆ, ਅਤੇ ਇਹ ਦੋ ਥਾਵਾਂ ਨੂੰ ਅਤੇ ਨਾਲ ਆਪਣਾ ਹਰਿਦੁਆਰ ਸਾਹਿਬ ਦਾ ਜਿਹੜਾ ਸਫ਼ਰ ਮਿਲਾ ਕੇ ਲਗਭਗ 1400 ਕਿਲੋਮੀਟਰ ਦਾ ਸਫ਼ਰ ਆਪਣਾ ਆਉਣ ਜਾਣ ਦਾ ਹੋ ਗਿਆ ਸੀ। ਅਤੇ ਹੁਣ ਆਪਾਂ ਇਸ ਟਾਈਮ ਹਰਿਦੁਆਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਕਿਉਂਕਿ ਕਾਫੀ ਵੱਡਾ ਸ਼ਹਿਰ ਹੈ ਅਤੇ ਹਿੰਦੂ ਧਰਮ ਦਾ ਇੱਕ ਬਹੁਤ ਵੱਡਾ ਜਿਹੜਾ ਗੜ੍ਹ ਮੰਨਿਆ ਜਾਂਦਾ ਹਰਿਦੁਆਰ, ਕਿਉਂਕਿ ਇੱਥੋਂ ਜਿਹੜੀ ਪਵਿੱਤਰ ਨਦੀ ਗੰਗਾ ਵਹਿੰਦੀ ਆ ਅਤੇ ਲੋਕ ਇੱਥੇ ਇਸ਼ਨਾਨ ਕਰਨ ਵਾਸਤੇ ਦੂਰੋਂ ਦੂਰੋਂ ਆਉਂਦੇ ਆ ਅਤੇ ਆਪਣੇ ਪਿੱਤਰਾਂ ਦਾ ਜਿਹੜਾ ਫੁੱਲ ਵਗੈਰਾ ਨੇ ਉਹ ਵੀ ਇੱਥੇ ਅਰਪਣ ਕਰਦੇ ਆ। ਅਤੇ ਇੱਥੇ ਬਹੁਤ ਸਾਰੇ ਘਾਟ ਬਣੇ ਹੋਏ ਆ, ਜਿਨ੍ਹਾਂ ਨੂੰ ਇੰਨਾ ਵਿਸਤਾਰ ਦੇ ਵਿੱਚ ਆਪਾਂ ਇਸ ਵੀਡੀਓ 'ਚ ਨਹੀਂ ਡਿਸਕਸ ਕਰ ਸਕਦੇ। ਉਹਦੇ ਵਾਸਤੇ ਕਿਸੇ ਦਿਨ ਕੋਈ ਸੈਪਰੇਟ ਵੀਡੀਓ ਬਣਾ ਲਾਂਗੇ ਤਾਂ ਉਹਦੇ ਵਿੱਚ ਆਪਾਂ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਅਤੇ ਮੇਨ ਇਹੀ ਹੈ ਵੀ ਇੱਥੇ ਆ ਦੇਖੋ ਪਵਿੱਤਰ ਨਦੀ ਗੰਗਾ ਵਹਿੰਦੀ ਹੈ ਅਤੇ ਇੱਦਾਂ ਦੇ ਬਹੁਤ ਸਾਰੇ ਘਾਟ ਬਣੇ ਹੋਏ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੈਗੀ। ਸੋ ਇੱਥੇ ਆਪਣਾ ਮੱਤ ਦੇ ਅਨੁਸਾਰ ਜਿਹੜਾ ਇਸ਼ਨਾਨ ਵਗੈਰਾ ਕਰਦੇ ਆ ਅਤੇ ਇਹੀ ਸਾਰਾ ਕੁਛ ਇੱਥੇ ਲਗਭਗ, ਕਿਉਂਕਿ ਕੁੰਭ ਦਾ ਮੇਲਾ ਜਿਵੇਂ ਪੂਰੇ ਦੁਨੀਆ ਭਰ ਦੇ ਵਿੱਚ ਫੇਮਸ ਹੈ, ਜਦੋਂ ਕੁੰਭ ਹੁੰਦਾ ਤਾਂ ਇੱਥੇ ਤਿਣਕਾ ਤਿਣਕਾ ਪੈਰ ਧਰਨ ਦੀ ਥਾਂ ਵੀ ਨਹੀਂ ਹੁੰਦੀ ਅਤੇ ਇੰਨਾ ਜ਼ਿਆਦਾ ਰਸ਼ ਹੁੰਦਾ ਲੋਕਾਂ ਦਾ। ਸੋ ਇਹ ਜਿਹੜੀ ਨਦੀ ਹੈ, ਵੈਸੇ ਤਾਂ ਇਹ ਹਰਿਦੁਆਰ ਦੇ ਬਿਲਕੁਲ ਬਾਹਰ ਬਾਹਰ ਵਹਿੰਦੀ ਹੈ, ਪਰ ਇਹਨਾਂ ਨੇ ਇਹਦਾ ਕੋਈ ਇੱਦਾਂ ਦਾ ਸਿਸਟਮ ਬਣਾਇਆ ਹੋਇਆ ਵੀ ਇਹਨੂੰ ਸ਼ਹਿਰ ਦੇ ਅੰਦਰ ਦੀ ਐਂਟਰ ਕਰਕੇ ਇਹਦੇ ਜਿਹੜੇ ਘਾਟ ਵਗੈਰਾ ਬਣਾਏ ਗਏ ਨੇ ਅਲੱਗ ਅਲੱਗ ਕਰਕੇ, ਤਾਂ ਕਿ ਲੋਕਾਂ ਨੂੰ ਉਹਨਾਂ ਦੇ ਜਿਹੜੇ ਕਰਮ ਕਾਂਡ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਕੀਤਾ ਜਾ ਸਕੇ। ਸੋ ਇੱਦਾਂ ਦੀ ਜਿਹੜੀ ਇਹ ਨਦੀ ਆ ਉਸ ਨੂੰ ਅੰਦਰ ਦੀ ਬਣਾਇਆ ਗਿਆ। ਦੇਖੋ ਸ਼ਿਵ ਜੀ ਦੀ ਮੂਰਤੀ ਵੀ ਰਸਤੇ ਦੇ ਵਿੱਚੋਂ ਆ। ਆਪਾਂ ਲਗਭਗ ਹੁਣ ਹਰਿਦੁਆਰ ਸ਼ਹਿਰ ਨੂੰ ਅਲਵਿਦਾ ਆਖ ਚੁੱਕੇ ਹਾਂ ਅਤੇ ਹੁਣ ਜਿਵੇਂ ਬਾਹਰ ਆ ਚੁੱਕੇ ਹਾਂ, ਅਤੇ ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਜਗ੍ਹਾ ਆਉਂਦੀ ਆ ਉਹ ਰਿਸ਼ੀਕੇਸ਼ ਹੈ। ਇਸ ਟਾਈਮ ਆਪਾਂ ਕਾਫੀ ਸ਼ਾਮ ਹੋ ਗਈ ਸੀ ਅਤੇ ਇੱਥੇ ਕੁਛ ਕੁ ਟਾਈਮ ਪਹਿਲਾਂ ਆਪਾਂ ਕੁਛ ਖਾਣਾ ਪੀਣਾ ਲਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਸੋਚਿਆ ਵੀ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਰਿਸ਼ੀਕੇਸ਼ ਦੇ ਵਿੱਚ ਪਹੁੰਚਣਾ, ਕਿਉਂਕਿ ਕੁਛ ਸਮਾਨ ਵੀ ਲੈਣਾ ਸੀਗਾ ਅਤੇ ਉਹਦੇ ਕਰਕੇ ਵੀ ਸਾਨੂੰ ਐਂ ਸੀ ਵੀ ਜਿਹੜਾ ਸਮਾਨ ਰਹਿੰਦਾ ਉਹ ਆਪਾਂ ਲੈ ਲਈਏ ਅਤੇ ਰਾਤ ਟਾਈਮ ਹੋਣ ਤੋਂ ਪਹਿਲਾਂ ਪਹਿਲਾਂ ਰਿਸ਼ੀਕੇਸ਼ ਦੇ ਵਿੱਚ ਪਹੁੰਚ ਜਾਈਏ, ਕਿਉਂਕਿ ਸੁਣਿਆ ਤਾਂ ਸੀ ਵੀ ਰਿਸ਼ੀਕੇਸ਼ ਦੇ ਵਿੱਚ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣੇ ਹੋਇਆ ਅਤੇ ਉੱਥੇ ਆਪਾਂ ਨੂੰ ਰੂਮ ਵਗੈਰਾ ਮਿਲ ਜਾਣਗੇ। ਅਤੇ ਸਾਡਾ ਪਲਾਨ ਵੀ ਇਹੀ ਸੀ ਵੀ ਉੱਥੇ ਜਾ ਕੇ ਆਪਾਂ ਰੈਸਟ ਕਰ ਲਾਂਗੇ ਅੱਜ ਦੀ ਰਾਤ ਅਤੇ ਅਗਲੇ ਦਿਨ ਜਿਹੜਾ ਆਪਣਾ ਸਫ਼ਰ ਸ਼ੁਰੂ ਕਰਾਂਗੇ ਅੱਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ। ਅਤੇ ਉਹ ਬਸ ਆਪਣਾ ਲਗਭਗ ਅੱਧੇ ਕੁ ਘੰਟੇ ਦਾ ਸਫ਼ਰ ਸੀ, ਕਿਉਂਕਿ ਲਗਭਗ ਹਰਿਦੁਆਰ ਤੋਂ ਰਿਸ਼ੀਕੇਸ਼ ਦੇ ਵਿੱਚ ਜਿਹੜੀ ਦੂਰੀ ਹੈ 10 ਕੁ ਕਿਲੋਮੀਟਰ ਦੀ ਆ। ਅਤੇ ਇੱਥੋਂ ਆਪਣੇ ਸਾਹਮਣੇ ਕੁਛ ਪਹਾੜਾਂ ਦੇ ਹਲਕੀ ਹਲਕੀ ਜਿਹੜੀਆਂ ਝਾਂਕੀਆਂ ਨਜ਼ਰ ਆਉਣ ਲੱਗ ਗਈਆਂ ਸੀਗੀਆਂ, ਕਿਉਂਕਿ ਮਨ ਦੇ ਅੰਦਰ ਕਾਫੀ ਟਾਈਮ ਤੋਂ ਸੀ ਵੀ ਪਹਾੜ ਕਿਉਂ ਨਹੀਂ ਨਜ਼ਰ ਆ ਰਹੇ, ਪਰ ਪਹਾੜ ਕਾਫੀ ਦੂਰ ਸੀ ਤੋਂ, ਪਰ ਇੱਥੇ ਆ ਕੇ ਆਪਾਂ ਨੂੰ ਲਗਭਗ ਆਪਣੀਆਂ ਅੱਖਾਂ ਦੇ ਸਾਹਮਣੇ ਉਹਦੀ ਝਲਕ ਆਉਣ ਲੱਗ ਗਈ ਸੀ ਅਤੇ ਬਹੁਤ ਹੀ ਪਿਆਰਾ ਅਨੁਭਵ ਹੋ ਰਿਹਾ ਸੀ, ਕਿਉਂਕਿ ਸ਼ਾਮ ਦਾ ਵੇਲਾ ਸੀ ਅਤੇ ਅਸੀਂ ਪਹਿਲੀ ਵਾਰ ਇੰਨੀ ਘਰ ਤੋਂ ਦੂਰ ਆਏ ਸੀਗੇ। ਅਤੇ ਘਰ ਤੋਂ ਦੂਰ ਵੀ ਆਏ ਸੀ ਅਤੇ ਆਪਾਂ ਇੱਕ ਐਸੀ ਥਾਂ ਦੇ ਤੱਕ ਚੱਲੇ ਸੀ ਜਿਹਦੇ ਅੰਦਰ ਸਾਡੇ ਅੰਦਰ ਇੱਦਾਂ ਦੀ ਭਾਵਨਾ ਸੀ ਕਿ ਅਸੀਂ ਜਲਦੀ ਤੋਂ ਜਲਦੀ ਉਸ ਜਗ੍ਹਾ ਪਹੁੰਚੀਏ, ਅਤੇ ਪਰਮਾਤਮਾ ਦੀ ਖੁਦ ਹੀ ਕਿਰਪਾ ਸੀ ਜੋ ਸਾਡੇ ਅੰਦਰ ਇੰਨਾ ਹੌਸਲਾ ਪੈਦਾ ਕੀਤਾ ਸੀ ਉਸਨੇ। ਅਤੇ ਅਸੀਂ ਅੱਜ ਮੈਂ ਅਤੇ ਮੇਰੇ ਨਾਲ ਇੱਕ ਛੋਟਾ ਮੇਰਾ ਮਿੱਤਰ ਸੀ, ਅਸੀਂ ਦੋਨੋਂ ਇਹ ਸਫ਼ਰ ਵਧੀਆ ਪਰਮਾਤਮਾ ਦੀ ਰਜ਼ਾ ਦੇ ਵਿੱਚ ਪੂਰਾ ਕਰਦੇ ਜਾ ਰਹੇ ਸੀ। ਇਸ ਤੋਂ ਬਾਅਦ ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਜਾਂਦੇ ਹਾਂ। ਇੱਥੇ ਜਾ ਕੇ ਕਾਫੀ ਜ਼ਿਆਦਾ ਰਸ਼, ਜੋ ਕਿ ਸ਼ੁਰੂਆਤ ਹੋਣ ਕਰਕੇ ਬਹੁਤ ਜ਼ਿਆਦਾ ਰਸ਼ ਸੀ, ਅਤੇ ਇੱਥੇ ਅਸੀਂ ਔਖੇ ਸੌਖੇ ਰਾਤ ਕੱਟ ਲਈ ਚਲੋ, ਅਤੇ ਸਾਨੂੰ ਗੱਦੇ ਵਗੈਰਾ ਮਿਲ ਗਏ ਸੀ। ਹਾਲ ਦੇ ਵਿੱਚ ਅਸੀਂ ਆਪਣੀ ਰਾਤ ਕੱਟੀ ਅਤੇ ਉਹ ਤੋਂ ਬਾਅਦ ਸਵੇਰੇ ਜਲਦੀ ਅਸੀਂ 8 ਕੁ ਵਜੇ ਦੇ ਕਰੀਬ ਜਿਹੜਾ ਅੱਗੇ ਦਾ ਸਫ਼ਰ ਆਪਣਾ ਸ਼ੁਰੂ ਕਰ ਲਿਆ ਸੀ ਰਿਸ਼ੀਕੇਸ਼ ਦੇ ਵਿੱਚੋਂ। ਪਰ ਇੱਥੇ ਇੱਕ ਗੱਲ ਤੁਹਾਨੂੰ ਦੱਸਣ ਵਾਲੀ ਹੈ ਵੀ ਜਿੰਨਾ ਜਲਦੀ ਹੋ ਸਕੇ ਤੁਸੀਂ ਰਿਸ਼ੀਕੇਸ਼ ਦੇ ਵਿੱਚੋਂ ਸਵੇਰੇ ਸਫ਼ਰ ਸ਼ੁਰੂ ਕਰ ਲਓ, ਕਿਉਂਕਿ ਰਿਸ਼ੀਕੇਸ਼ ਦੇ ਵਿੱਚ ਰਾਫਟਿੰਗ ਦਾ ਮਤਲਬ ਕਿ ਗੰਗਾ ਨਦੀ ਦੇ ਅੰਦਰ ਜਿਹੜੀਆਂ ਇੱਕ ਕਿਸ਼ਤੀਆਂ ਹੁੰਦੀਆਂ ਨੇ ਰਬੜ ਦੀਆਂ, ਉਹਨਾਂ ਦੇ ਅੰਦਰ ਮਤਲਬ ਉਹ ਕਿਸ਼ਤੀਆਂ ਲੈ ਕੇ ਜਾਂਦੇ ਆ ਅਤੇ ਲੋਕ ਇੱਥੇ ਮਤਲਬ ਫਨ ਸ਼ਨ ਕਰਦੇ ਆ, ਇੱਦਾਂ ਦਾ ਕੁਛ ਹੈਗਾ। ਸੋ ਆਪਾਂ ਰਾਫਟਿੰਗ ਦੀ ਵੀ ਵੀਡੀਓ ਆਪਣੇ ਚੈਨਲ 'ਤੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਉਹ ਰਾਫਟਿੰਗ ਦੇ ਕਰਕੇ ਅਤੇ ਕਾਫੀ ਵੱਡੇ ਵੱਡੇ ਰਸ਼ ਲੱਗਦੇ ਆ, ਅਤੇ ਟਾਈਮ ਤੋਂ ਪਹਿਲਾਂ ਤੁਸੀਂ ਜੇਕਰ ਸ਼ਹਿਰ ਦੇ ਵਿੱਚੋਂ ਨਿਕਲ ਜਾਂਦੇ ਹੋ ਤਾਂ ਬਹੁਤ ਹੀ ਫਾਇਦੇ ਦੀ ਗੱਲ ਹੈ, ਅਤੇ ਤੁਹਾਡਾ ਸਫ਼ਰ ਵੀ ਸੁਖਾਵਾਂ ਹੋ ਜੂ ਅਤੇ ਤੁਹਾਡਾ ਟਾਈਮ ਵੀ ਬਚ ਜੂ, ਨਹੀਂ ਤਾਂ ਤੁਹਾਨੂੰ ਲਗਭਗ 2-2 3-3 ਘੰਟੇ ਇੱਥੇ ਵੱਡੇ ਜਾਮਾਂ ਦੇ ਵਿੱਚ ਫਸਣਾ ਪੈ ਜਾਂਦਾ ਹੈਗਾ। ਅਤੇ ਇਸ ਤੋਂ ਬਾਅਦ ਹੁਣ ਆਪਾਂ ਹਰਿਦੁਆਰ, ਰਿਸ਼ੀਕੇਸ਼ ਹੁੰਦੇ ਹੋਏ ਆਪਣੇ ਅਗਲੇ ਪੜਾਵ ਸ਼੍ਰੀਨਗਰ ਵੱਲ ਵੱਧ ਰਹੇ ਸੀ। ਅਗਰ ਤੁਹਾਡੇ ਵਿੱਚ ਹਿੰਮਤ ਹੈ ਜਾਂ ਫਿਰ ਤੁਹਾਡੇ ਕੋਲ, ਜਿਵੇਂ ਅਸੀਂ ਹਰਿਦੁਆਰ ਦੇਖਣਾ ਸੀਗਾ, ਹਰਿਦੁਆਰ ਦੇਖਣ ਕਰਕੇ ਸਾਡੇ ਲਗਭਗ 3 ਕੁ ਘੰਟੇ ਇੱਥੇ ਵੇਸਟ ਹੋ ਗਏ ਸੀਗੇ, ਤਾਂ ਫਿਰ ਅਸੀਂ ਅੱਗੇ ਦਾ ਸਫ਼ਰ ਨਹੀਂ ਕਰ ਸਕਦੇ ਕਿਉਂਕਿ ਰਾਤ ਕਾਫੀ ਜ਼ਿਆਦਾ ਹੋ ਗਈ ਸੀ ਅਤੇ ਰਾਤ ਨੂੰ ਸਫ਼ਰ ਕਰਨਾ ਇਕੱਲਿਆਂ ਨੂੰ ਔਖਾ ਸੀ, ਕਿਉਂਕਿ ਅਸੀਂ ਇਕੱਲੇ ਸੀ, ਸਾਡੇ ਨਾਲ ਕੋਈ ਹੋਰ 4-5 ਬਾਈਕਰ ਨਹੀਂ ਸੀ, ਅਸੀਂ ਇਕੱਲੇ ਹੀ ਸੀ। ਤਾਂ ਅਸੀਂ ਸੋਚਿਆ ਵੀ ਰਿਸ਼ੀਕੇਸ਼ ਹੀ ਰਹਿਣਾ ਠੀਕ ਹੋਊਗਾ, ਨਹੀਂ ਤੁਸੀਂ ਸ਼੍ਰੀਨਗਰ ਆ ਕੇ ਵੀ ਰੁਕ ਸਕਦੇ ਹੋ, ਕਿਉਂਕਿ ਹੇਮਕੁੰਟ ਸਾਹਿਬ ਟਰੱਸਟ ਦੇ ਅੰਦਰ ਕਾਫੀ ਸਾਰੇ ਗੁਰਦੁਆਰੇ ਆ। ਰਿਸ਼ੀਕੇਸ਼, ਉਹ ਤੋਂ ਬਾਅਦ ਆਪਣੇ ਸ਼੍ਰੀਨਗਰ, ਜੋਸ਼ੀ ਮਠ ਅਤੇ ਗੋਬਿੰਦ ਘਾਟ ਦੇ ਵਿਖੇ ਵੀ ਹੈ, ਪਰ ਤੁਸੀਂ ਸ਼੍ਰੀਨਗਰ ਜਾ ਕੇ ਵੀ ਰੁਕ ਸਕਦੇ ਹੋ ਅਤੇ ਇੱਥੇ ਵੀ ਤੁਹਾਨੂੰ ਵਧੀਆ ਕਮਰੇ, ਹਾਲ ਵਗੈਰਾ ਮਿਲ ਜਾਂਦੇ ਆ। ਪਰ ਕਮਰੇ ਮੋਸਟ ਆਫ ਗੁਰਦੁਆਰਾ ਸਾਹਿਬ ਦੇ ਅੰਦਰ ਉਹਨਾਂ ਫੈਮਲੀਜ਼ ਨੂੰ ਦਿੱਤੇ ਜਾਂਦੇ ਇਹਨਾਂ ਨੂੰ ਬੱਚੇ ਵਗੈਰਾ ਹੁੰਦੇ ਆ, ਲੇਡੀਜ਼ ਹੁੰਦੇ ਆ, ਤਾਂ ਉਹਨਾਂ ਨੂੰ ਉਹ ਕਮਰੇ ਪ੍ਰੋਵਾਈਡ ਕਰਦੇ ਆ। ਜੇਕਰ ਤੁਸੀਂ ਇਕੱਲੇ ਹੋ ਤਾਂ ਤੁਹਾਨੂੰ ਹਾਲ, ਕਮਰਾ ਅਤੇ ਕੁਛ ਗੱਦੇ ਵਗੈਰਾ ਇੱਦਾਂ ਦੇ ਦਿੱਤੇ ਜਾਂਦੇ ਆ। ਇਹ ਵੀ ਜਿਵੇਂ ਕਰਾਊਡ ਜ਼ਿਆਦਾ ਹੁੰਦਾ, ਜਿਵੇਂ ਕਈ ਵਾਰ ਰਸ਼ ਹੁੰਦਾ ਲੋਕਾਂ ਦੇ ਅੰਦਰ, ਸ਼ੁਰੂ ਸ਼ੁਰੂ ਦੇ ਵਿੱਚ ਜਿਵੇਂ ਯਾਤਰਾ ਸ਼ੁਰੂ ਹੁੰਦੀ ਹੈ ਤਾਂ ਲੋਕ ਕਾਫੀ ਭਾਰੀ ਮਾਤਰਾ ਦੇ ਵਿੱਚ ਆ ਜਾਂਦੇ ਆ, ਤਾਂ ਜਿਹੜੇ ਪ੍ਰਬੰਧ ਨੇ ਉਹਨਾਂ ਦਾ ਵੀ ਮਤਲਬ ਕਈ ਵਾਰ ਮੁਸ਼ਕਲ ਹੋ ਜਾਂਦਾ ਇਹਨਾਂ ਸਾਰੇ ਲੋਕਾਂ ਵਾਸਤੇ ਪ੍ਰਬੰਧ ਕਰਨਾ। ਸੋ ਟਾਈਮ ਦੇ ਹਿਸਾਬ ਨਾਲ ਜਾਂ ਫਿਰ ਸਾਰੀਆਂ ਵੀਡੀਓਜ਼ ਵਗੈਰਾ ਦੇਖ ਕੇ ਤੁਸੀਂ ਉਸ ਹਿਸਾਬ ਨਾਲ ਸਫ਼ਰ ਕਰਨਾ ਗਾ ਤਾਂ ਕਿ ਤੁਹਾਨੂੰ ਕੋਈ ਮੁਸ਼ਕਲ ਨਾ ਆਵੇ। ਅਤੇ ਇਹਦੇ ਨਾਲ ਸ਼ਹਿਰ ਦੇ ਵਿੱਚ ਛੋਟੇ ਮੋਟੇ ਜਿਹੜੇ ਹੋਟਲਸ ਵਗੈਰਾ ਵੀ ਹੈਗੇ, ਤੁਸੀਂ ਉਹਨਾਂ ਦੀ ਵਰਤੋਂ ਵੀ ਕਰ ਸਕਦੇ ਹੋ। 1000 ਤੋਂ 1500 ਰੁਪਏ ਦੇ ਵਿੱਚ ਤੁਹਾਨੂੰ ਕਮਰਾ ਮਿਲ ਜਾਣਾ ਹੈਗਾ। ਅਤੇ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਭੁੱਲ ਗਿਆ ਸੀ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਦੇ ਵਿੱਚ ਨਹੀਂ ਰਹਿਣਾ ਤਾਂ ਉਹਦੇ ਵਾਸਤੇ ਇੱਕ ਸਬਸਟੀਟਿਊਟ ਹੈ ਹੋਸਟਲ। ਹੋਸਟਲ ਦੇ ਵਿੱਚ ਅਗਰ ਤੁਸੀਂ ਰੁਕੋਗੇ ਤਾਂ ਤੁਹਾਨੂੰ ਲਗਭਗ 400 ਕੁ ਰੁਪਇਆ ਪਰ ਪਰਸਨ ਦੇ ਹਿਸਾਬ ਨਾਲ ਮਿਲਦਾ, ਤਾਂ ਤੁਸੀਂ ਉੱਥੇ ਵੀ ਵਧੀਆ ਆਪਣੀ ਰਾਤ ਸਪੈਂਡ ਕਰ ਸਕਦੇ ਹੋ, ਕਿਉਂਕਿ ਉੱਥੇ ਵੀ ਏਸੀ ਵਗੈਰਾ ਦੀ ਫੈਸਿਲਿਟੀ ਹੈ। ਜੇਕਰ ਤੁਸੀਂ ਜੂਨ ਦੇ ਮਹੀਨੇ ਦੇ ਵਿੱਚ ਆਉਣੇ ਹੋ ਤਾਂ ਇੱਦਾਂ ਨਾ ਸੋਚੋ ਵੀ ਇਹ ਪਹਾੜੀ ਇਲਾਕਾ ਵੀ ਇੱਥੇ ਬਹੁਤ ਜ਼ਿਆਦਾ ਠੰਡ ਹੋਣੀ, ਬਹੁਤ ਜ਼ਿਆਦਾ ਗਰਮੀ ਰਹਿੰਦੀ ਹੈਗੀ ਰਿਸ਼ੀਕੇਸ਼। ਇੱਥੇ ਵੀ ਈਵਨ ਕਿ ਹੁਣ ਇਸ ਟਾਈਮ ਆਪਾਂ ਰੁਦਰ ਪ੍ਰਯਾਗ ਦੇ ਵਿੱਚ ਖੜ੍ਹੇ ਹੈਗੇ। ਇੱਥੇ ਭਾਗੀਰਥੀ ਅਤੇ ਅਲਕਨੰਦਾ ਨਦੀ, ਇਹਨਾਂ ਦੋਨਾਂ ਦਾ ਜਿਹੜਾ ਮੇਲ ਹੁੰਦਾ ਹੈਗਾ। ਸੋ ਉਹ ਤੋਂ ਬਾਅਦ ਜਿਹੜੀ ਗੰਗਾ ਨਦੀ ਮਿਲਦੀ ਹੈ ਅਤੇ ਇਹਨੂੰ ਦੇਵ ਪ੍ਰਯਾਗ ਕਹਿੰਦੇ ਆ। ਇੱਥੇ ਖੜ੍ਹੇ ਹਾਂ, ਇੱਥੇ ਵੀ ਬਹੁਤ ਜ਼ਿਆਦਾ ਗਰਮੀ ਸੀ ਜਦੋਂ ਅਸੀਂ ਇੱਥੇ ਆ ਕੇ ਰੁਕੇ ਸੀਗੇ। ਅਤੇ ਮੇਰੇ ਨਾਲ ਦਾ ਮਿੱਤਰ ਨੂੰ ਥੋੜ੍ਹੀ ਪਿਆਸ ਵਗੈਰਾ ਲੱਗੀ ਸੀ ਅਤੇ ਕੁਛ ਇਹ ਵਿਊ ਵੀ ਅਸੀਂ ਪਹਿਲੀ ਵਾਰ ਆਪਣੀਆਂ ਨਜ਼ਰਾਂ ਨਾਲ ਦੇਖ ਰਹੇ ਸੀ, ਤਾਂ ਦੇਖਣ ਦਾ ਚਾਅ ਸੀ ਅਤੇ ਇੱਥੇ ਇਸ ਨੂੰ ਦੇਖ ਰਹੇ ਸੀ। ਅਤੇ ਕਿ ਲੋਕ ਜਿੱਥੇ ਵੀ ਇਹਨਾਂ ਦੋ ਨਦੀਆਂ ਦਾ ਸੰਗਮ ਹੁੰਦਾ, ਉੱਥੇ ਵੀ ਇਸ਼ਨਾਨ ਕਰਨਾ ਇਹ ਬਹੁਤ ਪਵਿੱਤਰ ਮੰਨਿਆ ਜਾਂਦਾ। ਤਾਂ ਲੋਕ ਜਿਹੜਾ ਨੀਚੇ ਇਸ਼ਨਾਨ ਕਰ ਰਹੇ ਸੀ ਅਤੇ ਸਾਹਮਣੇ ਇੱਕ ਬਹੁਤ ਵੱਡੀ ਜਿਹੜੀ ਯੂਨੀਵਰਸਿਟੀ ਬਣੀ ਹੋਈ ਆ ਪਹਾੜ ਦੇ ਉੱਤੇ, ਇਹ ਵੀ ਬੜੀ ਸ਼ਾਨਦਾਰ ਨਜ਼ਰ ਆ ਰਹੀ ਸੀ। ਅਤੇ ਕੁਛ ਕੁ ਟਾਈਮ ਇੱਥੇ ਅਸੀਂ ਰੈਸਟ ਕੀਤੀ ਅਤੇ ਇਹ ਸਾਰੇ ਵਿਊ ਨੂੰ ਦੇਖ ਇੰਜੋਏ ਕੀਤਾ ਅਤੇ ਕੁਛ ਹਲਕਾ ਨਿੰਬੂ ਪਾਣੀ ਵਗੈਰਾ ਲਿਆ। ਅਤੇ ਮੈਨੂੰ ਇੱਥੇ ਨੀਂਦ ਦੀ ਝਪਕੀ ਆਉਣ ਲੱਗੀ ਸੀ ਅਤੇ ਮੈਂ ਚਾਹ ਪੀਣਾ ਚੰਗਾ ਸਮਝਿਆ। ਮੇਰੇ ਨਾਲ ਦੇ ਮੁੰਡੇ ਨੇ ਤਾਂ ਚਾਹ ਨਹੀਂ ਲਈ, ਪਰ ਮੈਂ ਕਿਉਂਕਿ ਮੈਂ ਹੀ ਜਿਹੜਾ ਸਾਰੇ ਦੇ ਸਾਰੇ ਸਫ਼ਰ ਦੇ ਵਿੱਚ ਮੋਟਰਸਾਈਕਲ ਚਲਾਇਆ ਸੀ, ਸੋ ਮੈਂ ਚਾਹ ਦੇ ਦੋ ਪਿਆਲੇ ਲਏ ਤਾਂ ਕਿ ਅੱਗੇ ਜਿਹੜਾ ਸਫ਼ਰ ਹੈ ਚੰਗਾ ਕੱਢਿਆ ਜਾ ਸਕੇ। ਗਰਮੀ ਦੇ ਵਿੱਚ ਇੰਨਾ ਲੰਮਾ ਜਦੋਂ ਆਪਾਂ ਸਫ਼ਰ ਕਰਦੇ ਹਾਂ ਤਾਂ ਨੀਂਦ ਮੱਲੋ ਮੱਲੀ ਆ ਹੀ ਜਾਂਦੀ ਆ। ਸੋ ਉਸ ਨੀਂਦ ਨੂੰ ਕੱਟਣ ਵਾਸਤੇ ਚਾਹ ਸਭ ਤੋਂ ਉੱਤਮ ਅਤੇ ਬਿਹਤਰ ਤਰੀਕਾ। ਤਾਂ ਆਪਾਂ ਇੱਕ ਦੋ ਕੱਪ ਚਾਹ ਦੇ ਲਏ ਨੇਗੇ ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਸਫ਼ਰ ਹੈ ਉਹਨੂੰ ਅੱਗੇ ਕੰਟੀਨਿਊ ਕੀਤਾ ਹੈਗਾ। ਅਤੇ ਇੱਥੋਂ ਕੁਛ ਕੁ ਦੂਰ ਅੱਗੇ ਜਾ ਕੇ ਇੱਕ ਛੋਟਾ ਜਿਹਾ ਬਾਜ਼ਾਰ ਬਣਿਆ ਹੋਇਆ ਦੇਵ ਪ੍ਰਯਾਗ ਦਾ, ਅਤੇ ਉੱਥੇ ਆਪਾਂ ਚਾਹ ਵਗੈਰਾ ਲਈ ਹੈ ਅਤੇ ਆਪਣਾ ਜਿਹੜਾ ਸਫ਼ਰ ਹੈ ਉਸ ਤੋਂ ਬਾਅਦ ਦੇ ਵਿੱਚ ਆਪਾਂ ਨੇ ਕੰਟੀਨਿਊ ਕਰ ਲਿਆ ਅੱਗੇ ਦਾ। ਇੱਦਾਂ ਦੇ ਬਹੁਤ ਛੋਟੇ ਛੋਟੇ ਸ਼ਹਿਰ ਜਿਹੜੇ ਰਸਤੇ ਦੇ ਵਿੱਚ ਆਉਂਦੇ ਰਹਿੰਦੇ ਨੇ ਅਤੇ ਪਰ ਪਹਾੜ ਦੇ ਉੱਤੇ ਜਿੰਨੇ ਵੀ ਸ਼ਹਿਰ ਜਾਂ ਪਿੰਡ ਵਸੇ ਹੁੰਦੇ ਨੇ, ਉਹਨਾਂ ਦਾ ਇੱਕ ਵੱਖਰਾ ਹੀ ਰੰਗ ਹੁੰਦਾ, ਕਲਰਫੁੱਲ ਜਿਹੀ ਥੀਮ ਨਾਲ ਬਣੇ ਹੁੰਦੇ ਨੇ ਸਾਰੇ ਦੇ ਸਾਰੇ ਸ਼ਹਿਰ। ਜਿਵੇਂ ਆਪਣੇ ਸ਼ਹਿਰ ਦੇ ਵਿੱਚ ਆਪਾਂ ਘਰ ਮਕਾਨ ਬਣਾਉਂਦੇ ਹਾਂ, ਉਹਨਾਂ ਦਾ ਰੰਗ ਅਲੱਗ ਹੁੰਦਾ, ਪਰ ਪਹਾੜਾਂ ਦੇ ਵਿੱਚ ਬਣੇ ਹੋਏ ਜਿੰਨੇ ਵੀ ਘਰ ਨੇ ਇਹਨਾਂ ਦਾ ਜਿਹੜਾ ਰੰਗ ਆ ਵੱਖਰਾ ਹੀ ਹੁੰਦਾ ਅਤੇ ਮਨਮੋਹਕ ਜਿਹੜਾ ਦ੍ਰਿਸ਼ ਆਪਾਂ ਨੂੰ ਨਜ਼ਰ ਆਉਂਦਾ। ਹਜੇ ਵੀ ਜਿਹੜਾ ਸਾਡਾ ਸਫ਼ਰ ਸੀ, ਸਾਨੂੰ ਐਂ ਸੀਗਾ ਵੀ ਹੁਣ ਤਾਂ ਗਰਮੀ ਤੋਂ ਰਾਹਤ ਮਿਲ ਜੂਗੀ, ਪਰ ਹਜੇ ਵੀ ਉਹ ਗਰਮੀ ਤੋਂ ਰਾਹਤ ਕਿਤੇ ਆਪਾਂ ਨੂੰ ਮਿਲੀ ਨਹੀਂ ਸੀ ਅਤੇ ਇਹ ਵੀ ਇੱਕ ਅਚੰਭੇ ਵਾਲੀ ਗੱਲ ਸੀ। ਇਹ ਵੀ ਇੱਕ ਅਚੰਭੇ ਵਾਲੀ ਗੱਲ ਸੀ ਆਪਣੇ ਲਈ। ਸੋ ਰਸਤੇ ਬਿਲਕੁਲ ਆਸਾਨ ਨੇ, ਜਿਵੇਂ ਜਿਵੇਂ ਤੁਸੀਂ ਮੈਪ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਮੈਪ ਦੀ ਇੱਡੀ ਜ਼ਰੂਰਤ ਨਹੀਂ ਹੈਗੀ। ਬਿਲਕੁਲ ਥਾਂ ਥਾਂ 'ਤੇ ਜਿਹੜੇ ਇਹਨਾਂ ਨੇ ਨਿਸ਼ਾਨ ਬਣਾਏ ਗਏ ਨੇਗੇ ਅਤੇ ਜਦੋਂ ਤੁਸੀਂ ਇੱਕ ਪਗਡੰਡੀ ਫੜ ਲੈਂਦੇ ਹੋ, ਜਿਵੇਂ ਇੱਕ ਸੜਕ ਫੜ ਲੈਂਦੇ ਹੋ, ਤਾਂ ਉਸੇ ਮੇਨ ਰਸਤੇ ਦੇ ਉੱਤੇ ਹੀ ਤੁਹਾਨੂੰ ਇਹ ਸਾਰੇ ਦੇ ਸਾਰੇ ਨਿਸ਼ਾਨ ਮਿਲਦੇ ਰਹਿੰਦੇ ਆ, ਕਿਉਂਕਿ ਮਾਰਕਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਅਤੇ ਇੱਥੋਂ ਦੇ ਲੋਕ ਵੀ ਕਾਫੀ ਚੰਗੇ ਆ, ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਤੋਂ ਜਦੋਂ ਵੀ ਤੁਸੀਂ ਕਿਸੇ ਚੀਜ਼ ਦੇ ਬਾਰੇ ਪੁੱਛੋਗੇ, ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਉਹ ਦੱਸਦੇ ਆ। ਬਾਕੀ ਕੁਝ ਆਪਣੇ ਪੱਗਾਂ ਬੰਨ੍ਹੀਆਂ ਹੁੰਦੀਆਂ ਨੇ ਕੇਸਰੀ, ਤਾਂ ਦੂਰੋਂ ਹੀ ਪਹਿਚਾਣ ਆ ਜਾਂਦੀ ਹੈ। ਅਤੇ ਬਹੁਤ ਸਾਰੇ ਤੁਹਾਨੂੰ ਹੋਰ ਵੀ ਸ਼ਰਧਾਲੂ ਨਾਲ ਜਾਂਦੇ ਮਿਲਦੇ ਆ, ਬਾਈਕਰ ਹੋ ਗਏ ਜਾਂ ਫਿਰ ਆਪਣੇ ਕਾਰਾਂ 'ਤੇ ਹੋ ਗਏ। ਅਤੇ ਜ਼ਰੂਰੀ ਨਹੀਂ ਵੀ ਪੰਜਾਬ ਤੋਂ ਹੀ ਲੋਕ ਆਏ ਹੁੰਦੇ ਆ, ਦੂਰੋਂ ਹਰਿਆਣਾ, ਹਿਮਾਚਲ, ਇਸ ਤੋਂ ਇਲਾਵਾ ਰਾਜਸਥਾਨ ਅਤੇ ਦੇਸ਼ ਦੇ ਕੋਨੇ-ਕੋਨੇ ਤੋਂ ਜਿਹੜੇ ਸਿੱਖ ਅਤੇ ਹੋਰ ਸਮਾਜ ਦੇ ਲੋਕ ਨੇ, ਸਾਰੇ ਹੇਮਕੁੰਟ ਸਾਹਿਬ ਅਤੇ ਇਹਦੇ ਆਲੇ ਦੁਆਲੇ ਜ਼ਰੂਰ ਘੁੰਮਣ ਆਉਂਦੇ ਆ। ਅਤੇ ਇਸ ਟਾਈਮ ਆਪਾਂ ਸ਼੍ਰੀਨਗਰ ਪਹੁੰਚ ਚੁੱਕੇ ਹਾਂ ਅਤੇ ਇਹ ਇੱਕ ਬਹੁਤ ਵੱਡਾ ਇੱਕ ਡੈਮ ਬਣਾਇਆ ਗਿਆ ਇੱਥੇ, ਜਿੱਥੇ ਬਿਜਲੀ ਪੈਦਾ ਕੀਤੀ ਜਾਂਦੀ ਹੈ। ਅਤੇ ਇਹ ਦ੍ਰਿਸ਼ ਦੇਖ ਕੇ ਸਾਡਾ ਮੱਲੋ ਮੱਲੀ ਮੋਟਰਸਾਈਕਲ ਰੋਕਣ ਦਾ ਜੀਅ ਕੀਤਾ ਅਤੇ ਅਸੀਂ ਇੱਥੇ ਆਪਣੀ ਬਾਈਕ ਰੋਕ ਲਈ ਕੁਛ ਕੁ ਟਾਈਮ ਵਾਸਤੇ ਅਤੇ ਕੁਛ ਸਾਨੂੰ ਠੰਡਕ ਦਾ ਅਹਿਸਾਸ ਹੋ ਰਿਹਾ, ਕਿਉਂਕਿ ਕਾਫੀ ਟਾਈਮ ਤੋਂ ਅਸੀਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਆ ਰਹੇ ਸੀ ਅਤੇ ਇੱਥੇ ਜਦੋਂ ਹੀ ਅਸੀਂ ਰੁਕੇ ਹਾਂ ਤਾਂ ਸਾਨੂੰ ਕਾਫੀ ਠੰਡਕ ਮਿਲੀ। ਕੁਛ ਪਾਣੀ ਠੰਡਾ ਸੀ ਕਿ ਪਹਾੜਾਂ ਦੇ ਅੰਦਰ ਉਹੀ ਭਾਗੀਰਥੀ ਨਦੀ ਹੈ ਲਗਭਗ, ਉਹਦੇ ਨਾਲ ਹੀ ਜਿਹੜਾ ਆਪਣਾ ਸਾਰੇ ਦਾ ਸਾਰਾ ਸਫ਼ਰ ਚੱਲਦਾ ਹੈਗਾ। ਅਤੇ ਜਦੋਂ ਆਪਾਂ ਇੱਥੇ ਰੁਕੇ ਹਾਂ ਕੁਛ ਕੁ ਟਾਈਮ, ਇਹ ਸਾਰਾ ਪਹਾੜਾਂ ਦਾ ਵਿਊ ਦੇਖਿਆ, ਆਲੇ ਦੁਆਲੇ ਹਰੇ ਹਰੇ ਪਹਾੜ ਸੀ। ਅਜੇ ਬਰਫ਼ ਨਹੀਂ ਆਈ ਸੀ, ਪਰ ਪਹਾੜ ਸੀ ਜਿਹੜੇ ਬਹੁਤ ਪਹਿਲਾਂ ਮਿੱਟੀ ਵਾਲੇ ਪਹਾੜ ਆਏ ਜਾ ਰਹੇ ਸੀ ਸਫ਼ਰ ਦੇ ਅੰਦਰ, ਅਤੇ ਇੱਥੇ ਆ ਕੇ ਕੁਛ ਹਰੇ ਭਰੇ ਪਹਾੜ ਆ ਗਏ ਸੀਗੇ। ਅਤੇ ਪਾਣੀ ਦਾ ਦ੍ਰਿਸ਼ ਦੇਖ ਕੇ ਸਾਡਾ ਇੱਥੋਂ ਜਾਣ ਦਾ ਜੀਅ ਨਹੀਂ ਕਰ ਰਿਹਾ ਸੀ, ਪਰ ਸਫ਼ਰ ਆਪਾਂ ਅੱਗੇ ਕੰਟੀਨਿਊ ਰੱਖਣਾ ਸੀ ਕਿਉਂਕਿ ਕਾਫੀ ਲੰਮਾ ਸਫ਼ਰ ਹੈਗਾ। ਅਤੇ ਇੱਥੇ ਪਹਾੜਾਂ ਦੇ ਵਿੱਚ ਕੀ ਹੁੰਦਾ, ਜੇ ਆਪਾਂ ਨੇ 20-30 ਕਿਲੋਮੀਟਰ ਵੀ ਚਲਾਉਣਾ ਤਾਂ ਲਗਭਗ ਆਪਾਂ ਨੂੰ ਡੇਢ ਡੇਢ ਦੋ ਦੋ ਘੰਟੇ ਦਾ ਟਾਈਮ ਵੀ ਲੱਗ ਜਾਂਦਾ, ਕਿਉਂਕਿ ਇੱਥੇ ਆਪਾਂ ਨੂੰ ਜਿਹੜਾ ਬਾਈਕ ਹੈ ਪੂਰੀ ਪੇਸ਼ੈਂਸ ਨਾਲ ਚਲਾਉਣਾ ਪੈਂਦਾ, ਪੂਰਾ ਧਿਆਨ ਨਾਲ ਚਲਾਉਣਾ ਪੈਂਦਾ। ਜੇ ਇੱਕ ਵੀ ਆਪਣੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਤਲਬ ਉਹ ਤੋਂ ਬਾਅਦ ਪਛਤਾਵਾ ਹੀ ਰਹਿੰਦਾ। ਸੋ ਜਿੰਨਾ ਤੁਸੀਂ ਪਿਆਰ ਨਾਲ ਅਤੇ ਪ੍ਰੇਮ ਨਾਲ ਬਿਲਕੁਲ ਸਹਿਜੇ ਸਹਿਜੇ ਬਾਈਕ ਚਲਾਉਂਗੇ, ਉਨਾ ਹੀ ਫਾਇਦੇਮੰਦ ਹੈ, ਕਿਉਂਕਿ ਆਪਾਂ ਨੂੰ ਕੋਈ ਕਾਹਲੀ ਤਾਂ ਨਹੀਂ। ਜਦੋਂ ਆਪਾਂ ਇੰਨੀ ਦੂਰੋਂ ਆਏ ਹੈਗੇ, ਦਰਸ਼ਨ ਆਪਾਂ ਕਰਨ ਵਾਸਤੇ ਆਏ ਹਾਂ, ਸੋ ਬਿਲਕੁਲ ਆਰਾਮ ਨਾਲ ਰੁਕ ਕੇ, ਜਿੱਥੇ ਤੁਹਾਡਾ ਮਨ ਕਰੇ ਵੀ ਤੁਹਾਨੂੰ ਨੀਂਦ ਆ ਰਹੀ ਹੈ ਤਾਂ ਤੁਸੀਂ ਰੁਕ ਜਾਓ, ਕਿਤੇ ਵੀ ਕਾਹਲੀ ਕਰਨ ਦੀ ਜ਼ਰੂਰਤ ਨਹੀਂ, ਇੱਕ ਦਿਨ ਵੱਧ ਲੱਗ ਜਾਣਾ। ਸੋ ਆਪਾਂ ਵੀ ਬਿਲਕੁਲ ਇੱਦਾਂ ਕੁਛ ਕੁ ਟਾਈਮ ਬਾਅਦ ਇੱਕ ਦ੍ਰਿਸ਼ ਹੋਰ ਸਾਡੇ ਸਾਹਮਣੇ ਨਜ਼ਰ ਆਇਆ। ਇੱਕ ਮੰਦਰ ਦੇਖੋ, ਬਿਲਕੁਲ ਪਾਣੀ ਦੇ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਸੀਗਾ। ਕਿਉਂਕਿ ਇਹ ਸਾਰੀਆਂ ਚੀਜ਼ਾਂ ਅਸੀਂ ਪਹਿਲੀ ਵਾਰ ਦੇਖੀਆਂ ਸੀ ਤਾਂ ਮੱਲੋ ਮੱਲੀ ਜਿੱਥੇ ਜੀਅ ਕਰਦਾ ਸੀ ਅਸੀਂ ਬਾਈਕ ਰੋਕ ਲੈਂਦੇ ਸੀ, ਕਿਉਂਕਿ ਸੋਚਿਆ ਸੀ ਵੀ ਅੱਜ ਰਾਤ ਤੱਕ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੱਕ ਪਹੁੰਚ ਜਾਣਾ। ਸੋ ਉਸ ਹਿਸਾਬ ਨਾਲ ਹੀ ਜਿਹੜਾ ਆਪਣਾ ਸਫ਼ਰ ਸੀ ਆਪਾਂ ਹੌਲੀ ਹੌਲੀ ਕਰਦੇ ਕਰਦੇ ਅੱਗੇ ਆ ਰਹੇ ਸੀਗੇ। ਅਤੇ ਇਸ ਤੋਂ ਬਾਅਦ ਕੁਛ ਹਲਕੀ ਹਲਕੀ ਠੰਡ ਜਿਹੜੀ ਵੱਧਦੀ ਜਾ ਰਹੀ ਸੀ, ਕਿਉਂਕਿ ਵੈਦਰ ਇੱਕਦਮ ਚੇਂਜ ਹੋਣ ਲੱਗ ਗਿਆ। ਹੁਣ ਆਪਣਾ ਐਲਟੀਟਿਊਡ ਵੱਧ ਰਿਹਾ ਸੀਗਾ, ਜਿਵੇਂ ਆਪਾਂ ਪਹਿਲਾਂ ਥੋੜ੍ਹੇ ਘੱਟ ਐਲਟੀਟਿਊਡ 'ਤੇ ਸੀ, ਹੁਣ ਵੱਧ ਰਹੇ ਸੀ ਐਲਟੀਟਿਊਡ 'ਤੇ। ਅਤੇ ਰਸਤੇ ਕੁਝ ਇੱਦਾਂ ਦੇ ਨੇ ਵੀ ਕਾਫੀ ਜ਼ਿਆਦਾ ਮਤਲਬ ਪੱਥਰ ਦੇ ਨੇ ਇਹਨਾਂ ਦੇ ਉੱਤੇ। ਅਤੇ ਹੁਣ ਗਰਮੀ ਦੇ ਦਿਨਾਂ 'ਚ ਤਾਂ ਦੇਖੋ ਬਹੁਤ ਮੁਸ਼ਕਿਲ ਆ ਜਾਂਦੀ ਹੈ, ਕਿਉਂਕਿ ਮੀਂਹ ਪੈਂਦੇ ਆ ਅਤੇ ਫਿਰ ਜਿਹੜੇ ਪੱਥਰ ਨੇ ਉੱਪਰੋਂ ਖਿਸਕ ਕੇ ਇੱਥੇ ਆ ਵੀ ਜਾਂਦੇ ਆ। ਹੁਣ ਪਿੱਛੇ ਜੇ ਵੀ ਇੱਕ ਘਟਨਾ ਹੋਈ ਹੈ ਅਤੇ ਕਾਫੀ ਜ਼ਿਆਦਾ ਪਹਾੜ ਆ ਜਿਹੜਾ ਖਿਸਕ ਕੇ ਨੀਚੇ ਆ ਗਿਆ ਸੀਗਾ। ਸੋ ਕੋਸ਼ਿਸ਼ ਕਰੋ ਵੀ ਤੁਸੀਂ ਜੂਨ ਦੇ ਪਹਿਲੇ ਹਫ਼ਤੇ, ਮਈ ਜਾਂ ਫਿਰ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਜਿਹੜੀ ਯਾਤਰਾ ਕਰੋ। ਅਤੇ ਆਪਾਂ ਹੌਲੀ ਹੌਲੀ ਕਰਕੇ ਅੱਗੇ ਦਾ ਸਫ਼ਰ ਕੰਟੀਨਿਊ ਕਰਦੇ ਜਾ ਰਹੇ ਸੀਗੇ। ਅਤੇ ਕਦੇ ਸੜਕ ਕੱਚੀ ਹੁੰਦੀ ਸੀ, ਕਦੇ ਸੜਕ ਪੱਕੀ ਹੁੰਦੀ ਸੀ, ਸਾਫ਼ ਸੁਥਰੀ। ਜਿੱਥੇ ਸੜਕ ਸਾਫ਼ ਸੀ ਉੱਥੇ ਆਪਣੀ ਸਪੀਡ 30-40 ਤੱਕ, 50 ਤੱਕ ਵੀ ਚਲੀ ਜਾਂਦੀ ਸੀ, ਪਰ ਇਸ ਤੋਂ ਬਾਅਦ ਆਪਾਂ ਮੋਟਰਸਾਈਕਲ ਨੂੰ ਨਹੀਂ ਭਜਾਇਆ, ਆਹਿਸਤਾ ਆਹਿਸਤਾ ਆਪਾਂ ਜਿਹੜਾ ਸਫ਼ਰ ਕੀਤਾ ਹੈਗਾ। ਕਦੇ ਕਦੇ ਤਾਂ ਜਿਹੜਾ ਮੋਟਰਸਾਈਕਲ ਸੀ ਉਹਦਾ ਜ਼ੋਰ ਕਾਫੀ ਜ਼ਿਆਦਾ ਲੱਗਦਾ ਸੀ, ਕਿਉਂਕਿ ਉਹਨੇ ਇੱਕਦਮ ਉੱਪਰ ਪਹਾੜ ਚੜ੍ਹਨਾ ਹੁੰਦਾ ਸੀ, ਕਦੇ ਪਹਾੜ ਉਤਰਨਾ ਹੁੰਦਾ ਸੀ। ਇਹ ਇੱਦਾਂ ਹੀ ਸਫ਼ਰ ਆਪਣਾ ਜਿਹੜਾ ਪਹਾੜਾਂ ਦੇ ਇਰਦ ਗਿਰਦ ਘੁੰਮਦਾ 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 ਕਾਫੀ ਦੂਰ ਤੱਕ ਆਪਾਂ ਇੱਦਾਂ ਹੀ ਪਹੁੰਚਦੇ ਰਹਿੰਦੇ ਹਾਂ। ਇਹ ਸਫ਼ਰ ਇੱਦਾਂ ਨਹੀਂ ਹੁੰਦਾ ਵੀ ਤੁਸੀਂ ਇੱਕ ਵਾਰ ਉੱਪਰ ਚੜ੍ਹਨ ਲੱਗ ਗਏ ਵੀ ਲਗਾਤਾਰ ਉੱਪਰ ਹੀ ਚੜ੍ਹੀ ਜਾਓਗੇ। ਕਦੇ ਪਹਾੜ ਦੇ ਉੱਪਰ ਚੜ੍ਹਨਾ ਹੁੰਦਾ, ਕਦੇ ਨੀਚੇ ਉਤਰ ਜਾਂਦਾ ਰਸਤਾ, ਫਿਰ ਅੱਗੇ ਇੱਦਾਂ ਘੁੰਮਦਾ ਘੁਮਾਉਂਦਾ ਬੜਾ ਸ਼ਾਨਦਾਰ ਤਜਰਬਾ ਰਹਿੰਦਾ ਹੈਗਾ। ਕੁਛ ਕੁ ਜਿਵੇਂ ਸਫ਼ਰ ਦੇ ਵਿੱਚ ਆਪਣੇ ਚੜ੍ਹਾਈ ਚੜ੍ਹਦੇ ਹਾਂ ਤਾਂ ਆਪਣੇ ਕੰਨ ਬੰਦ ਹੋਣੇ ਲਾਜ਼ਮੀ ਨੇ। ਇਸ ਤੋਂ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਜਦੋਂ ਵੀ ਆਪਾਂ ਹਾਈ ਐਲਟੀਟਿਊਡ 'ਤੇ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਕੰਨ ਹੈ ਉਹ ਬਿਲਕੁਲ ਬੰਦ ਹੋ ਜਾਂਦੇ ਆ। ਕੁਛ ਕੁ ਟਾਈਮ ਦੇ ਨਾਲ ਵੈਦਰ ਦੇ ਹਿਸਾਬ ਨਾਲ ਉਹ ਆਪਣਾ ਖੁੱਲ੍ਹ ਜਾਂਦੇ ਆ। ਇਸ ਤੋਂ ਬਾਅਦ ਆਪਾਂ ਸ਼੍ਰੀਨਗਰ ਤੋਂ ਬਾਅਦ ਗੁਰਦੁਆਰਾ ਨਗਰਾਸੂ ਸਾਹਿਬ, ਦਮਦਮਾ ਸਾਹਿਬ ਦੇ ਅੰਦਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ ਇਹ। ਗੁਰਦੁਆਰਾ ਦਮਦਮਾ ਸਾਹਿਬ ਕਹਿ ਸਕਦੇ ਹਾਂ ਆਪਾਂ, ਨਗਰਾਸੂ। ਇੱਥੇ ਰੁਕੇ, ਇੱਥੇ ਅਸੀਂ ਲੰਗਰ ਪਾਣੀ ਛਕਿਆ। ਬਹੁਤ ਹੀ ਵਧੀਆ ਲੰਗਰ ਸੀ ਅਤੇ ਚਾਹ ਦੇ ਦੋ ਪਿਆਲੇ ਪੀਤੇ, ਚਾਹ ਵੀ ਬੜੀ ਸਵਾਦ ਸੀ। ਅਤੇ ਇੱਥੇ ਆ ਕੇ ਮੌਸਮ ਕਾਫੀ ਜ਼ਿਆਦਾ ਬਦਲ ਗਿਆ ਸੀ ਅਤੇ ਇੱਥੇ ਜਿਸ ਟਾਈਮ ਅਸੀਂ ਖੜ੍ਹੇ ਹੈਗੇ, ਇੱਥੇ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀ। ਤਾਂ ਸਾਡੇ ਕੋਲ ਇਸ ਟਾਈਮ ਰੇਨ ਕਵਰ ਨਹੀਂ ਸੀਗੇ, ਪਰ ਸਾਡੇ ਕੋਲ ਕੁਛ ਰੇਨ ਤੋਂ ਬਚਾਉਣ ਵਾਸਤੇ ਲਿਫਾਫੇ ਸੀ ਅਤੇ ਅਸੀਂ ਆਪਣੇ ਜਿਹੜੇ ਸਮਾਨ ਦੇ ਉੱਪਰੋਂ ਲਿਫਾਫੇ ਚੜ੍ਹਾ ਲਏ ਸੀਗੇ। ਪਰ ਥੋੜ੍ਹਾ ਕੁ ਟਾਈਮ ਮੀਂਹ ਪੈਣ ਤੋਂ ਬਾਅਦ ਮੀਂਹ ਰੁਕ ਗਿਆ ਸੀ ਅਤੇ ਇੱਥੋਂ ਸਾਨੂੰ ਪਤਾ ਲੱਗ ਗਿਆ ਵੀ ਹੁਣ ਜਿਹੜਾ ਸਫ਼ਰ ਹੈ ਕੁਛ ਨੇੜੇ ਦੇ ਹੀ ਆ। ਤਾਂ ਅਸੀਂ ਥੋੜ੍ਹਾ ਟਾਈਮ ਇੱਥੇ ਰੁਕਣ ਤੋਂ ਬਾਅਦ, ਉਸ ਤੋਂ ਬਾਅਦ ਆਪਣਾ ਜਿਹੜਾ ਸਫ਼ਰ ਸ਼ੁਰੂ ਕਰ ਲਿਆ ਸੀ ਅੱਗੇ ਗੁਰਦੁਆਰਾ ਗੋਬਿੰਦ ਘਾਟ ਤੱਕ ਦਾ, ਕਿਉਂਕਿ ਅੱਜ ਸਾਡਾ ਨਿਸ਼ਚੈ ਸੀ ਅਸੀਂ ਗੁਰਦੁਆਰਾ ਗੋਬਿੰਦ ਘਾਟ ਰੁਕਣਾ ਅਤੇ ਜਿਹੜਾ ਅਗਲਾ ਆਪਣਾ ਸਫ਼ਰ ਹੈਗਾ ਉਹ ਸਵੇਰੇ ਸ਼ੁਰੂ ਕਰਾਂਗੇ। ਸੋ ਇੱਥੋਂ ਕੁਛ ਕੁ ਟਾਈਮ ਅਸੀਂ ਰੁਕੇ ਹੈਗੇ ਅਤੇ ਆਲੇ ਦੁਆਲੇ ਦੇ ਪਹਾੜੀ ਨਜ਼ਾਰੇ ਇਹਨਾਂ ਦਾ ਲੁਤਫ ਲੈਣ ਤੋਂ ਬਾਅਦ ਅੱਗੇ ਦਾ ਸਫ਼ਰ ਜਿਹੜਾ ਅਸੀਂ ਸ਼ੁਰੂ ਕਰ ਲਿਆ ਸੀ। ਇਸ ਤੋਂ ਬਾਅਦ ਕਰਨ ਪ੍ਰਯਾਗ ਵਗੈਰਾ ਇਹ ਕੁਛ ਹੋਰ ਜਗ੍ਹਾਵਾਂ ਵੀ ਆਉਂਦੀਆਂ ਨੇਗੀਆਂ। ਇਹ ਤੋਂ ਬਾਅਦ ਜਿਹੜੇ ਰਸਤੇ ਬਿਲਕੁਲ ਮੋੜ ਤੋੜ ਕਾਫੀ ਜ਼ਿਆਦਾ ਵਧ ਜਾਂਦੇ ਹੈਗੇ। ਸੋ ਹੌਲੀ ਹੌਲੀ ਅਸੀਂ ਅੱਗੇ ਦਾ ਸਫ਼ਰ ਤੈਅ ਕੀਤਾ, ਕਿਉਂਕਿ ਪਹਾੜੀ ਨਜ਼ਾਰੇ ਬਹੁਤ ਖੂਬਸੂਰਤ ਹੋ ਗਏ ਸੀ ਅਤੇ ਅਸੀਂ ਇਹਨਾਂ ਨੂੰ ਦੇਖਦੇ ਹੋਏ ਕੁਛ ਰਸਤੇ ਦੇ ਵਿੱਚ ਸੰਤ ਮਹਾਂਪੁਰਸ਼ ਵੀ ਸਾਨੂੰ ਦੇਖਣ ਨੂੰ ਮਿਲੇ ਜਿਹੜੇ ਪੈਦਲ ਹੀ ਸਫ਼ਰ ਤੈਅ ਕਰ ਰਹੇ ਸੀ। ਕੁਛ ਇੱਦਾਂ ਦੇ ਲੋਕ ਵੀ ਦੇਖਣ ਨੂੰ ਮਿਲੇ ਜਿਹੜੇ ਸਾਈਕਲ 'ਤੇ ਸਫ਼ਰ ਤੈਅ ਕਰ ਰਹੇ ਸੀ। ਸੋ ਦੁਨੀਆ ਦੇ ਵਿੱਚ ਕਦੇ ਵੀ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰੋ ਵੀ ਤੁਸੀਂ ਇੱਥੇ ਪਹੁੰਚ ਗਏ, ਤੁਹਾਡੇ ਅੰਦਰ ਹੰਕਾਰ ਪੈਦਾ ਕਦੇ ਵੀ ਨਾ ਹੋਵੇ, ਹੰਕਾਰ ਤੋਂ ਬਚੋ। ਸੋ ਅਸੀਂ ਸਫ਼ਰ ਤੈਅ ਕਰਦੇ ਕਰਦੇ ਜੋਸ਼ੀ ਮਠ ਨੂੰ ਪਾਰ ਕਰਦੇ ਕਰਦੇ ਰਾਤ ਕਾਫੀ ਜ਼ਿਆਦਾ ਹੋ ਗਈ ਸੀ, ਸਾਨੂੰ ਬਹੁਤ ਵੱਡੇ ਜਾਮ ਲੱਗ ਗਏ ਸੀ ਰਾਤ ਨੂੰ। ਸੋ ਅਸੀਂ ਰਾਤ ਲਗਭਗ 9, 8:30 ਵਜੇ ਦੇ ਕਰੀਬ, ਸਵੇਰੇ ਦੇ 8 ਵਜੇ ਚੱਲੇ ਅਤੇ ਰਾਤ ਨੂੰ ਪਹੁੰਚੇ ਸੀ ਗੁਰਦੁਆਰਾ ਗੋਬਿੰਦ ਘਾਟ ਦੇ ਵਿਖੇ। ਪਰ ਗੁਰਦੁਆਰਾ ਸਾਹਿਬ ਵਿੱਚ ਬਹੁਤ ਜ਼ਿਆਦਾ ਸੰਗਤ ਆਉਣ ਕਰਕੇ ਰਹਿਣ ਦਾ ਕੋਈ ਮਤਲਬ ਜਗ੍ਹਾ ਨਹੀਂ ਸੀ। ਸੋ ਅਸੀਂ ਜੇਕਰ ਹਾਲ ਦੇ ਵਿੱਚ ਸੌਂਦੇ ਤਾਂ ਉੱਥੇ ਨੀਂਦ ਨਹੀਂ ਆਉਣੀ, ਕਿਉਂਕਿ ਰੋਲ ਰੱਪਾ ਬਾਹਲਾ ਜ਼ਿਆਦਾ ਹੋਣਾ ਅਤੇ ਸਾਡੇ ਸਰੀਰ ਕਾਫੀ ਥੱਕ ਚੁੱਕੇ ਸੀ। ਸੋ ਅਸੀਂ ਬਾਹਰਲੇ ਪਾਸੇ ਇੱਕ ਰੂਮ ਲੈ ਲਿਆ ਸੀ। ਸੋ ਸਾਨੂੰ 1500 ਰੁਪਏ ਦਾ ਪਿਆ ਦੋ ਜਣਿਆਂ ਨੂੰ। ਤਾਂ ਉਹਦੇ ਬਿਲਕੁਲ ਨਾਲ ਹੀ ਜਿਹੜਾ ਹੈਲੀਕਾਪਟਰ ਦਾ ਸਫ਼ਰ, ਉਹਦੇ ਬਾਰੇ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ। ਅਤੇ ਉੱਥੇ ਅਸੀਂ ਰਾਤ ਗੁਜ਼ਾਰੀ ਹੈਗੀ ਅਤੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਘਾਟ ਦੇ ਵਿਖੇ ਆ ਗਏ ਅਤੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਦੇ ਬਿਲਕੁਲ ਨਾਲ ਹੀ ਬਾਜ਼ਾਰ ਬਣਿਆ ਅਤੇ ਜੋ ਬੇਸਿਕ ਚੀਜ਼ਾਂ ਸੀ ਵਗੈਰਾ ਉਹ ਆਪਾਂ ਇੱਥੋਂ ਲਈਆਂ ਨੇ, ਕੋਈ ਛੜੀ ਵਗੈਰਾ ਹੋ ਗਈ, ਰੇਨਕੋਟ ਵਗੈਰਾ ਹੋ ਗਈ, ਉਹ ਆਪਾਂ ਲੈ ਲਏ ਨੇ। ਅਤੇ ਗੁਰਦੁਆਰਾ ਗੋਬਿੰਦ ਘਾਟ ਤੋਂ ਬਿਲਕੁਲ ਨਾਲ ਹੀ ਇਹ ਪੁਲ ਟੱਪਦੇ ਸਾਰ ਅੱਗੇ ਚੜ੍ਹਾਈ ਸ਼ੁਰੂ ਹੋ ਜਾਂਦੀ ਆ। ਕੁਝ ਸੰਗਤ ਹੈ ਜਿਹੜੀ ਚੜ੍ਹਾਈ ਇੱਥੋਂ ਹੀ ਸ਼ੁਰੂ ਕਰ ਦਿੰਦੀ ਹੈ ਅਤੇ ਕੁੱਲ ਜਿਹੜੀ ਇਹ ਚੜ੍ਹਾਈ ਹੈ ਗੁਰਦੁਆਰਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦੀ 13 ਕਿਲੋਮੀਟਰ ਦੀ ਹੈ ਅਤੇ ਉਸ ਤੋਂ ਬਾਅਦ 6 ਕਿਲੋਮੀਟਰ ਅੱਗੇ ਚੜ੍ਹਾਈ ਹੈ, 19 ਕੁ ਕਿਲੋਮੀਟਰ ਦੀ ਟੋਟਲ ਚੜ੍ਹਾਈ ਹੈ। ਸੋ ਇਹ ਆਪਾਂ ਨੇ ਇੱਥੇ ਰਜਿਸਟ੍ਰੇਸ਼ਨ ਚੈੱਕ ਕਰਵਾਈ ਹੈ ਅਤੇ ਇੱਥੇ ਕਈ ਲੋਕ ਬਿਨਾਂ ਰਜਿਸਟ੍ਰੇਸ਼ਨ ਤੋਂ ਹੀ ਅੱਗੇ ਜਾ ਰਹੇ ਸੀ, ਕਿਉਂਕਿ ਇੰਨਾ ਇੱਥੇ ਚੈੱਕਅਪ ਨਹੀਂ ਸੀ। ਸੋ ਰਜਿਸਟ੍ਰੇਸ਼ਨ ਆਪਣੇ ਵਾਸਤੇ ਫਾਇਦੇਮੰਦ ਆ। ਅਤੇ ਇਹ ਆਪਣਾ ਸਫ਼ਰ ਇੱਥੋਂ ਸ਼ੁਰੂ ਹੋ ਚੁੱਕਿਆ ਸੀ ਟਰੈਕ, ਅਤੇ ਮੇਰੇ ਨਾਲ ਜਿਹੜਾ ਮੇਰਾ ਮਿੱਤਰ ਹੈ, ਸ਼ੁਰੂ ਦੇ ਵਿੱਚ ਕਾਫੀ ਜ਼ਿਆਦਾ ਥੱਕ ਗਿਆ ਸੀ, ਕਿਉਂਕਿ ਜਦੋਂ ਸ਼ੁਰੂ ਸ਼ੁਰੂ 'ਚ ਆਪਾਂ ਸਫ਼ਰ ਸ਼ੁਰੂ ਕਰਦੇ ਹਾਂ ਤਾਂ ਮੱਲੋ ਮੱਲੀ ਇੱਕਦਮ ਥਕਾਵਟ ਹੁੰਦੀ ਹੈ। ਸੋ ਇੱਥੇ ਸਾਨੂੰ ਕੁਛ ਜੋ ਇਹ ਬੱਗੀਆਂ ਵਾਲੇ ਨੇ ਇਹ ਵੀ ਮਿਲੇ, ਇਹਨਾਂ ਨਾਲ ਵੀ ਗੱਲਬਾਤ ਕੀਤੀ ਤਾਂ ਇਹਨਾਂ ਨੇ ਵੀ ਦੱਸਿਆ ਵੀ ਇਹ ਵੀ ਇੱਥੇ ਦਿਹਾੜੀ ਕਰਦੇ ਆ ਅਤੇ ਇਹ ਨੇਪਾਲ ਤੋਂ ਆਏ ਆ। ਤੋ ਇਹਨਾਂ ਨੇ ਦੱਸਿਆ ਵੀ ਜੇ ਤੁਸੀਂ ਬੱਗੀ 'ਤੇ ਜਾਣਾ ਤਾਂ 1900 ਰੁਪਏ ਲੈਂਦੇ ਆ ਅਤੇ ਘੋੜੇ ਵਾਲੇ, ਨਹੀਂ ਨਹੀਂ, ਇਹ ਤੁਹਾਡੇ ਤੋਂ 1600 ਰੁਪਏ ਲੈਂਦੇ ਆ ਅਤੇ ਜਿਹੜੇ ਘੋੜੇ ਵਾਲੇ ਆ 1900 ਰੁਪਏ ਲੈਂਦੇ ਆ ਗੁਰਦੁਆਰਾ ਗੋਬਿੰਦ ਧਾਮ ਤੱਕ ਪਹੁੰਚਣ ਦਾ। ਪਰ ਅਸੀਂ ਤਾਂ ਪੈਦਲ ਹੀ ਜਿਹੜਾ ਸਫ਼ਰ ਤੈਅ ਕਰ ਰਹੇ ਸੀ ਅਤੇ ਇੱਦਾਂ ਦੇ ਕੁਦਰਤੀ ਨਜ਼ਾਰਿਆਂ ਦਾ ਲੁਤਫ ਲੈਂਦੇ ਹੋਏ ਅਸੀਂ ਅੱਗੇ ਸਫ਼ਰ ਤੈਅ ਕਰਦੇ ਜਾ ਰਹੇ ਸੀ। ਅਤੇ ਬਹੁਤ ਹੀ ਖੂਬਸੂਰਤ ਪਹਾੜੀਆਂ ਦੇ ਦ੍ਰਿਸ਼, ਜਿਹੜੇ ਪਹਿਲਾਂ ਅਸੀਂ ਹਰੇ ਭਰੀਆਂ ਪਹਾੜੀਆਂ ਦੇਖ ਰਹੇ ਸੀ ਅਤੇ ਹੁਣ ਸਾਡੇ ਸਾਹਮਣੇ ਉਹ ਸਾਰੀਆਂ ਬਰਫ਼ ਨਾਲ ਲੱਦੀਆਂ ਹੋਈਆਂ ਪਹਾੜੀਆਂ ਸੀ ਅਤੇ ਪਰਮਾਤਮਾ ਦੇ ਕੋਲ ਪਹੁੰਚਣ ਦਾ ਸਾਡੇ ਅੰਦਰ ਇੱਕ ਅਲੱਗ ਹੀ ਅਨੁਭਵ ਹੋ ਰਿਹਾ ਸੀ ਅਤੇ ਸਾਡੇ ਅੰਦਰ ਪੂਰਾ ਕੋਨਫੀਡੈਂਸ ਸੀ। ਅਤੇ ਅੱਗੇ ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਹੈਲੀਕਾਪਟਰ ਦੇ ਨਾਲ ਵੀ ਗੁਰਦੁਆਰਾ ਗੋਬਿੰਦ ਧਾਮ ਤੱਕ ਆ ਸਕਦੇ ਹੋ ਅਤੇ ਇਹਦਾ ਇੱਕ ਪਾਸੇ ਦਾ ਕਿਰਾਇਆ ਜਿਹੜਾ 3000 ਰੁਪਏ ਆ। ਜਿੱਥੇ ਅਸੀਂ ਰਾਤ ਹੋਟਲ ਰੁਕੇ ਸੀ, ਉੱਥੇ ਬਿਲਕੁਲ ਨਾਲ ਹੀ ਜਿਹੜਾ ਹੈਲੀਕਾਪਟਰ ਸੀਗਾ ਉੱਥੋਂ ਉੱਡਦਾ ਸੀਗਾ ਅਤੇ ਆਪਾਂ ਹੈਲੀਕਾਪਟਰ ਦਾ ਇੱਕ ਸੈਪਰੇਟ ਬਲੌਗ ਵੀ ਬਣਾਇਆ, ਤੁਸੀਂ ਉੱਥੇ ਜਾ ਕੇ ਵੀ ਉਸਨੂੰ ਦੇਖ ਸਕਦੇ ਹੋ। ਅਤੇ ਇਹਦੇ ਬਿਲਕੁਲ ਨਾਲ ਹੀ ਕੁਛ ਝੌਂਪੜੀਆਂ ਬਣੀਆਂ ਹੋਈਆਂ ਨੇ। ਕੁਛ ਲੋਕ ਇੱਥੇ ਵੈਲੀ ਆਫ ਫਲਾਵਰ the track ਦੇਖਣ ਵਾਸਤੇ ਵੀ ਆਉਂਦੇ ਆ, ਤਾਂ ਉਹ ਇੱਥੇ ਆ ਕੇ ਸਟੇਅ ਕਰਦੇ ਆ ਅਤੇ ਉਸ ਤੋਂ ਨੈਕਸਟ ਡੇ ਜਿਹੜਾ ਆਪਣਾ ਟਰੈਕ ਸ਼ੁਰੂ ਕਰਦੇ ਆ। ਇਸ ਟਾਈਮ ਆਪਾਂ ਗੁਰਦੁਆਰਾ ਗੋਬਿੰਦ ਧਾਮ ਦੇ ਬਿਲਕੁਲ ਕਰੀਬ ਪਹੁੰਚਣ ਵਾਲੇ ਹਾਂ ਅਤੇ ਇਹ ਮਾਰਕੀਟ ਦੇ ਵਿੱਚ ਆਪਾਂ ਐਂਟਰ ਹੋ ਗਏ ਸੀ ਅਤੇ ਲਗਭਗ ਸ਼ਾਮ ਦੇ 6, 6:30 ਵਜੇ ਦਾ ਟਾਈਮ ਹੋ ਗਿਆ ਸੀ। ਅਤੇ ਹੁਣ ਆਪਾਂ ਗੁਰਦੁਆਰਾ ਗੋਬਿੰਦ ਧਾਮ ਦੇ ਅੰਦਰ ਨਤਮਸਤਕ ਹੋਏ, ਜਾ ਕੇ ਮੱਥਾ ਟੇਕਿਆ ਹੈਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਸੰਗਤ ਆਈ ਹੋਈ ਸੀ, ਕਿਉਂਕਿ ਸ਼ੁਰੂਆਤੀ ਦਿਨ ਸੀ ਅਤੇ ਸੰਗਤ ਲਗਾਤਾਰ, ਪਰ ਅਸੀਂ ਸੋਚਿਆ ਨਹੀਂ ਸੀ ਉਮੀਦ ਦੇ ਵਿੱਚ ਵੀ ਇੰਨੀ ਜ਼ਿਆਦਾ ਸੰਗਤ ਹੋਊਗੀ। ਅਤੇ ਅਸੀਂ ਸੋਚਿਆ ਸੀ ਵੀ ਬਾਹਰ ਜਾ ਕੇ ਹੋਟਲ ਲੈ ਲੈਣੇ, ਪਰ ਹੋਟਲਾਂ ਦੇ ਕਿਰਾਏ 5-5, 6-6, 7-7 ਹਜ਼ਾਰ ਤੱਕ ਸੀ। ਅਤੇ ਉਹ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਅਤੇ ਗੁਰਬਾਣੀ ਦਾ ਕੀਰਤਨ ਚੱਲ ਰਿਹਾ ਸੀ, ਕੁਛ ਟਾਈਮ ਆਪਾਂ ਕੀਰਤਨ ਸੁਣਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਬਾਹਰ ਆ ਗਏ ਸੀਗੇ। ਥੋੜ੍ਹਾ ਟਾਈਮ ਮਾਰਕੀਟ ਦੇਖੀ ਅਤੇ ਰਾਤ ਦੇ ਵਿੱਚ ਮਾਰਕੀਟ ਕਾਫੀ ਵਧੀਆ ਸੀ। ਅਤੇ ਉਸ ਤੋਂ ਬਾਅਦ ਸਵੇਰੇ ਆਪਾਂ ਜਲਦੀ ਉੱਠ ਗਏ ਸੀ 3 ਕੁ ਵਜੇ ਦੇ ਕਰੀਬ ਅਤੇ ਸਫ਼ਰ ਅਸੀਂ ਸਵੇਰੇ 4 ਕੁ ਵਜੇ ਦੇ ਸ਼ੁਰੂ ਕਰ ਲਿਆ ਸੀ। ਗੁਰਦੁਆਰਾ ਸਾਹਿਬ ਦੇ ਗੇਟ ਵੀ 4 ਕੁ ਵਜੇ ਹੀ ਖੋਲ੍ਹਦੇ ਆ। ਜੇ ਤੁਸੀਂ ਬਾਹਰ ਹੋਟਲਾਂ ਦੇ ਵਿੱਚ ਰੁਕੇ ਹੋਏ ਹੋ ਤਾਂ ਤੁਸੀਂ ਜ਼ਰੂਰ ਪਹਿਲਾਂ ਥੋੜ੍ਹਾ ਸਫ਼ਰ ਸ਼ੁਰੂ ਕਰ ਲੈਣਾ, ਪਰ ਰਿਕਮੈਂਡ ਕਰਦਾ ਮੈਂ ਵੀ ਤੁਸੀਂ 4 ਕੁ ਵਜੇ ਸਫ਼ਰ ਸ਼ੁਰੂ ਕਰੋ ਅਤੇ ਤੁਸੀਂ ਲਗਭਗ 3.5 ਘੰਟੇ ਸਫ਼ਰ ਕਰਕੇ 8 ਕੁ ਵਜੇ ਦੇ ਕਰੀਬ ਪਹਿਲੀ ਅਰਦਾਸ ਜਿਹੜੀ ਹੋਣੀ ਆ ਉੱਥੇ ਪਹੁੰਚ ਜਾਂਦੇ ਹੋ। ਅਤੇ ਮੈਂ ਵੀ ਇੱਦਾਂ ਸਫ਼ਰ ਸ਼ੁਰੂ ਕਰਦੇ ਕਰਦੇ ਮੇਰੇ ਨਾਲ ਦਾ ਜਿਹੜਾ ਮੁੰਡਾ ਸੀ ਮੇਥੋਂ ਪਿੱਛੇ ਹੋ ਗਿਆ ਅਤੇ ਇਹ ਸਫ਼ਰ ਦੇ ਵਿੱਚ ਥੋੜ੍ਹਾ ਜਿਹਾ ਇਹ ਸਮੱਸਿਆ ਹੋ ਜਾਂਦੀ ਹੈ ਵੀ ਕਈ ਵਾਰ ਤੁਹਾਡੇ ਨਾਲ ਦੇ ਤੁਹਾਡੇ ਤੋਂ ਵਿਛੜ ਜਾਂਦੇ ਆ। ਮੈਂ ਇਹੀ ਕਹੂੰਗਾ ਵੀ ਬਿਲਕੁਲ ਤੁਸੀਂ ਨਾਲ ਨਾਲ ਚੱਲੋ, ਹੌਲੇ ਹੌਲੇ ਚੱਲੋ। ਅਤੇ ਮੈਂ ਦੋ ਤਿੰਨ ਥਾਂ 'ਤੇ ਵੀ ਉਹਨੂੰ ਉਡੀਕਿਆ, ਪਰ ਉਹ ਮੈਨੂੰ ਕਿਤੇ ਨਜ਼ਰ ਨਹੀਂ ਆਇਆ, ਕਿਉਂਕਿ ਇੱਥੇ ਨੈਟਵਰਕ ਦੀ ਕਾਫੀ ਜ਼ਿਆਦਾ ਸਮੱਸਿਆ ਰਹਿੰਦੀ ਹੈ। ਏਅਰਟੈਲ ਦਾ ਨੈੱਟ ਤਾਂ ਬਿਲਕੁਲ ਵੀ ਨਹੀਂ ਚੱਲਦਾ, ਨੈੱਟ ਕੀ ਛੱਡੋ, ਰੇਂਜ ਵੀ ਨਹੀਂ ਗੁੱਡ ਨਹੀਂ ਆਉਂਦੀ ਹੈਗੀ। ਅਤੇ ਮੈਂ ਇੱਥੇ ਰੁਕਿਆ ਹੋਇਆ ਜਦੋਂ ਇੰਤਜ਼ਾਰ ਕਰ ਰਿਹਾ ਸੀ ਤਾਂ ਰਸਤੇ ਦੇ ਵਿੱਚ ਇੱਦਾਂ ਦੇ ਦ੍ਰਿਸ਼ ਨਜ਼ਰ ਆ ਰਹੇ ਸੀ, ਪਹਾੜੀਆਂ ਬਰਫ਼ ਨਾਲ ਭਰੀਆਂ ਹੋਈਆਂ ਅਤੇ ਇੱਕ ਅਲੱਗ ਹੀ ਤਰ੍ਹਾਂ ਦਾ ਅਹਿਸਾਸ ਸੀ। ਇਹ ਟਰੈਕ ਦੇ ਵਿੱਚ ਜਦੋਂ ਵੀ ਤੁਸੀਂ ਟਰੈਕਿੰਗ ਕਰਨੀ ਹੈ, ਬਿਲਕੁਲ ਛੋਟੇ ਛੋਟੇ ਕਦਮਾਂ ਨਾਲ ਆਉਣਾ, ਇੱਦਾਂ ਬਿਲਕੁਲ ਕਾਹਲੀ ਨਹੀਂ ਕਰਨੀ, ਨਹੀਂ ਤੁਸੀਂ ਇਹ ਟਰੈਕ ਬਿਲਕੁਲ ਨਹੀਂ ਕਰ ਸਕੋਗੇ। ਅਤੇ ਆਕਸੀਜਨ ਵਗੈਰਾ ਦੀ ਸਮੱਸਿਆ ਵੀ ਇੱਥੇ ਕਈਆਂ ਲੋਕਾਂ ਨੂੰ ਆ ਰਹੀ ਸੀ, ਪਰ ਪਰਮਾਤਮਾ ਦੀ ਮਿਹਰ ਹੈ ਵੀ ਆਪਾਂ ਨੂੰ ਇੱਦਾਂ ਦੀ ਕੋਈ ਸਮੱਸਿਆ ਨਹੀਂ ਆਈ। ਸੋ ਤੁਸੀਂ ਆਪਣੇ ਨਾਲ ਕੋਈ ਆਕਸੀਜਨ ਦੇ ਛੋਟੇ ਮੋਟੇ ਜਿਹੜੇ ਟੈਂਕ ਹੁੰਦੇ ਆ, ਉਹ ਵੀ ਲੈ ਕੇ ਆ ਸਕਦੇ ਹੋ, ਹਲਕੇ ਜਿਹੇ ਹੁੰਦੇ ਆ, ਜੇਕਰ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਹ ਸਮੱਸਿਆ ਹੈਗੀ। ਸੋ ਤੁਸੀਂ ਘੋੜਿਆਂ ਦਾ ਵੀ ਯੂਜ਼ ਕਰ ਸਕਦੇ, ਘੋੜਿਆਂ ਦੇ ਵੀ ਇੱਕ ਲਿਮੀਟੇਸ਼ਨ ਹੈ, ਉੱਥੇ ਤੱਕ ਜਾ ਸਕਦੇ ਸੀ। ਉਸ ਟਾਈਮ ਜਦੋਂ ਅਸੀਂ ਗਏ ਹਾਂ ਤਾਂ ਇਹ ਗਲੇਸ਼ੀਅਰ ਇੱਦਾਂ ਸੀ ਅਤੇ ਟਾਈਮ ਦੇ ਨਾਲ ਕਈ ਵਾਰ ਕਾਫੀ ਜ਼ਿਆਦਾ ਬਰਫ਼ ਪਈ ਹੁੰਦੀ ਹੈ ਤਾਂ ਉਦੋਂ ਗਲੇਸ਼ੀਅਰ ਤਾਂ ਕਾਫੀ ਵੱਡੇ ਹੁੰਦੇ ਆ, ਪਰ ਇੱਥੇ ਹੁਣ ਜਦੋਂ ਅਸੀਂ ਗਲੇਸ਼ੀਅਰ ਪਾਰ ਕਰ ਰਹੇ ਸੀ ਤਾਂ ਇਹ ਗਲੇਸ਼ੀਅਰ ਹਲਕਾ ਹਲਕਾ ਕਰਕੇ ਪਿਘਲ ਰਿਹਾ ਸੀ ਅਤੇ ਪਾਣੀ ਜਿਹੜਾ ਆਪਣੇ ਮਤਲਬ ਨਜ਼ਰ ਆ ਰਿਹਾ ਸੀ ਪਾਣੀ ਦੇ ਵਿੱਚੋਂ ਪਿਘਲਦਾ ਹੋਇਆ। ਅਤੇ ਇਹ ਥੋੜ੍ਹਾ ਜਿਹਾ ਖਤਰਨਾਕ ਜਿਹਾ ਹੁੰਦਾ ਹੈ ਗਲੇਸ਼ੀਅਰ ਨੂੰ ਪਾਰ ਕਰਦੇ ਹੋਏ, ਥੋੜ੍ਹਾ ਡਰ ਤਾਂ ਹੁੰਦਾ, ਪਰ ਪਰਮਾਤਮਾ ਦੀ ਮਿਹਰ ਹੈ ਵੀ ਚਲੋ ਆਪਾਂ ਪਾਰ ਕਰ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਕਾਫੀ ਗਿੱਲਾ, ਇਹ ਗਿੱਲਾ ਇਸੇ ਗੱਲ ਕਰਕੇ ਵੀ ਜਿਹੜਾ ਗਲੇਸ਼ੀਅਰ ਹੈ ਹੌਲੀ ਹੌਲੀ ਕਰਕੇ ਪਿਘਲ ਰਿਹਾ, ਪਾਣੀ ਬਣ ਰਿਹਾ ਅਤੇ ਹੁਣ ਤਾਂ ਲਗਭਗ ਬਿਲਕੁਲ ਸਾਫ਼ ਹੀ ਹੋ ਗਿਆ ਹੋਣਾ। ਅਤੇ ਸਾਹਮਣੇ ਅਸੀਂ ਉਸ ਜਗ੍ਹਾ ਪਹੁੰਚ ਜਾਂਦੇ ਹਾਂ ਜਿੱਥੋਂ ਦੋ ਰਸਤੇ ਪਾੜ ਜਾਂਦੇ ਆ, ਇੱਕ ਪੌੜੀਆਂ ਦਾ ਰਸਤਾ ਅਤੇ ਇੱਕ ਇਹ ਵਾਲਾ ਰਸਤਾ। ਇਹ ਵਾਲੇ ਰਸਤੇ 'ਤੇ ਜਦੋਂ ਇਸ ਸਾਲ ਤੋਂ ਪਿਛਲੇ ਸਾਲ ਕਾਫੀ ਜ਼ਿਆਦਾ ਬਰਫ਼ ਪਈ ਅਤੇ ਉਹ ਬਰਫ਼ ਦੇ ਵਿੱਚੋਂ ਲੰਘ ਕੇ ਤੁਸੀਂ ਇੱਧਰ ਦੀ ਉਹ ਗਲੇਸ਼ੀਅਰ ਕਹਿ ਸਕਦੇ, ਗਲੇਸ਼ੀਅਰ ਵਾਲੇ ਰਸਤੇ ਥਰੂ ਵੀ ਆ ਸਕਦੇ ਹੋ ਅਤੇ ਪੌੜੀਆਂ ਵਾਲੇ ਰਸਤੇ ਥਰੂ ਵੀ, ਤੁਹਾਡੀ ਆਪਣੀ ਚੋਇਸ ਆ। ਅਤੇ ਮੈਂ ਉਹ ਗਲੇਸ਼ੀਅਰ ਵਾਲਾ ਰਸਤਾ ਲੈ ਕੇ ਅੱਗੇ ਪਹੁੰਚ ਗਿਆ ਸੀ ਅਤੇ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਕੇ ਮੈਨੂੰ ਕਿਤੇ ਉਹਦਾ ਫੋਨ ਮਿਲਿਆ, ਪਰ ਮੈਂ ਕਿਸੇ ਹੋਰ ਤੋਂ ਫੋਨ ਲੈ ਕੇ ਉਹਨੂੰ ਫੋਨ ਕੀਤਾ ਅਤੇ ਉਹ ਤੋਂ ਚੜ੍ਹਿਆ ਨਹੀਂ ਜਾ ਰਿਹਾ ਸੀ। ਸੋ ਆਪਾਂ ਉਹਨੂੰ ਕਿਹਾ ਵੀ ਜੋ ਵੀ ਫੈਸਿਲਿਟੀ ਆ ਉਹਦਾ ਯੂਜ਼ ਕਰ ਲੈ ਤੂੰ, ਆਪਾਂ ਪੇ ਕਰ ਦਾਂਗੇ ਉੱਪਰ ਆ ਕੇ। ਸੋ ਉਹ ਵੀ ਘੰਟੇ ਕੁ ਤੱਕ ਇੱਥੇ ਆ ਗਿਆ ਸੀ ਅਤੇ ਮੈਨੂੰ ਮੂਹਰੇ ਮਿਲ ਗਿਆ। ਉਹ ਤੋਂ ਬਾਅਦ ਆਪਾਂ ਸਰੋਵਰ ਤੱਕ ਗਏ ਅਤੇ ਗੁਰਦੁਆਰਾ ਸਾਹਿਬ 'ਤੇ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਭੀੜ ਸੀ ਗੁਰਦੁਆਰਾ ਸਾਹਿਬ ਦੇ ਅੰਦਰ। ਇੱਥੇ ਬਹੁਤ ਜ਼ਿਆਦਾ, ਮਤਲਬ ਉਮੀਦ ਤੋਂ ਜ਼ਿਆਦਾ ਭੀੜ ਸੀ ਅਤੇ ਪਰ ਇੱਕ ਅਲੌਕਿਕ ਆਨੰਦ ਦਾ ਅਹਿਸਾਸ ਇਸ ਜਗ੍ਹਾ ਆ ਕੇ ਹੋਇਆ, ਕਿਉਂਕਿ ਇਹ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਦੇਖਿਆ ਕਿ ਮੈਂ ਇੰਨੀ ਹਾਈਟ 'ਤੇ ਆਇਆ ਅਤੇ ਇੱਕ ਅਲੱਗ ਹੀ ਅਨੁਭੂਤੀ ਸੀ ਜਿਨ੍ਹਾਂ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਤੇ ਮੈਂ ਚਾਹੂੰਗਾ ਕਿ ਪਰਮਾਤਮਾ ਦੀ ਤੁਹਾਡੇ ਸਭ 'ਤੇ ਮਿਹਰ ਹੋਵੇ, ਤੁਸੀਂ ਵੀ ਇੱਕ ਵਾਰ ਇਸ ਸਥਾਨ ਦੇ ਦਰਸ਼ਨ ਕਰਕੇ ਆ ਸਕੋ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਅਤੇ ਗੁਰਬਾਣੀ ਦਾ ਕੀਰਤਨ ਚੱਲ ਰਿਹਾ ਸੀ ਅਤੇ ਇੰਨੀ ਜ਼ਿਆਦਾ ਭੀੜ ਹੋਣ ਦੇ ਬਾਵਜੂਦ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆ ਰਹੀ ਸੀ, ਕਿਉਂਕਿ ਪਰਮਾਤਮਾ ਦੇ ਨਾਲ ਆਪਣੀ ਜਿਹੜੀ ਬਿਰਤੀ ਲੱਗੀ ਹੋਈ ਸੀ ਅਤੇ ਬਸ ਇੱਕ ਅਲੱਗ ਹੀ ਅਹਿਸਾਸ ਦਾ ਅਨੁਭਵ ਹੋ ਰਿਹਾ ਸੀ। ਅਤੇ ਬਹੁਤ ਹੀ ਅਲੌਕਿਕ ਅਤੇ ਆਨੰਦਮਈ ਅਹਿਸਾਸ, ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਇਸ ਜਗ੍ਹਾ ਆ ਕੇ ਮੈਂ ਅਨੁਭਵ ਕਰ ਰਿਹਾ ਸੀ। ਇਸ ਜਗ੍ਹਾ ਤੋਂ ਜਾਣ ਦਾ ਮਨ ਤਾਂ ਬਿਲਕੁਲ ਨਹੀਂ ਕਰਦਾ, ਪਰ ਕੁਝ ਲਿਮੀਟੇਸ਼ਨਸ ਬਣਾਈਆਂ ਗਈਆਂ ਹੁੰਦੀਆਂ ਨੇ ਅਤੇ ਉਹਦੇ ਅਨੁਸਾਰ ਹੀ ਆਪਾਂ ਨੂੰ ਓਨਾ ਟਾਈਮ ਦਿੱਤਾ ਜਾਂਦਾ ਵੀ ਓਨਾ ਟਾਈਮ ਹੀ ਆਪਾਂ ਇੱਥੇ ਰਹਿ ਸਕਦੇ ਹਾਂ। ਲਗਭਗ 3, 3:30, 4 ਕੁ ਵਜੇ ਤੱਕ ਮੈਕਸੀਮਮ ਇੱਥੇ ਰੁਕਣ ਦਿੰਦੇ ਆ ਅਤੇ ਉਸ ਤੋਂ ਬਾਅਦ ਵਿੱਚ ਆਪਾਂ ਨੂੰ ਮੱਲੋ ਮੱਲੀ ਜਾਣਾ ਪੈਂਦਾ। ਸੋ ਆਪਾਂ ਮੱਥਾ ਟੇਕਣ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਆ ਗਏ ਸੀ ਅਤੇ ਕਿਸੇ ਟਾਈਮ ਦੇ ਵਿੱਚ ਇਹ ਸਰੋਵਰ ਜਿਹੜਾ ਬਿਲਕੁਲ ਬਰਫ਼ ਨਾਲ ਭਰਿਆ ਹੋਇਆ ਹੁੰਦਾ, ਪਰ ਹੁਣ ਥੋੜ੍ਹਾ ਜਿਹਾ ਮੌਸਮ ਦੇ ਬਦਲਣ ਨਾਲ ਗਰਮੀ ਕੁਛ ਇਸ ਵਾਰ ਜ਼ਿਆਦਾ ਪਈ ਹੈ, ਸੋ ਬਰਫ਼ ਜਲਦੀ ਪਿਘਲ ਗਈ। ਅਤੇ ਉਹ ਇਹ ਸੱਤ ਚੋਟੀਆਂ ਨੇ ਜੋ ਜ਼ਿਕਰ ਕੀਤਾ ਗਿਆ, ਜਿਸ ਦਾ ਬਚਿੱਤਰ ਨਾਟਕ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰਵ ਜਨਮ ਦਾ ਵਰਣਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਜਿਸ ਦੁਸ਼ਟ ਜਨਮ ਦੇ ਰੂਪ ਦੇ ਵਿੱਚ ਪਰਮਾਤਮਾ ਦੀ ਆਰਾਧਨਾ ਕੀਤੀ ਸੀ ਅਤੇ ਉਸ ਤੋਂ ਬਾਅਦ ਪਰਮਾਤਮਾ ਜੀ ਦਾ ਸੰਦੇਸ਼ ਹੋਇਆ ਕਿ ਜਾ ਕੇ ਤੂੰ ਇਸ ਸ੍ਰਿਸ਼ਟੀ ਦੇ ਵਿੱਚ ਜਨਮ ਲੈਣਾ ਹੈ।